ਲੈ ਹੱਦ ਹੋਈ ਪਈ ਐ ਇਹਨਾਂ ਵਾਲੀ, ਦੋ ਦੋ ਨੌ ਹੈ ਘਰੇ, 12 ਵੱਜ ਗਏ, ਹਜੇ ਕੋਈ ਰੋਟੀ ਦਾ ਨਾ ਕੋਈ ਪਾਣੀ ਦਾ। ਕੁੜੇ ਹਰਪ੍ਰੀਤ, ਨੀ ਹਰਪ੍ਰੀਤ, ਪਤਾ ਨਹੀਂ ਉੱਥੇ ਕੀ ਹੱਥ ਜੇ ਮਾਰੀ ਜਾਂਦੀ ਐ, ਗੱਲ ਹੀ ਨਹੀਂ ਸੁਣਦੀ ਨਾ। ਹੁਣ ਮੈਂ ਬੋਲ ਮਾਰੀ ਜਾਂਦੀ ਐ, ਦੋਨੇ ਬੋਲੀਆਂ ਹੋਈਆਂ ਪਈਆਂ, ਭਲਾ ਇਹਨਾਂ ਨੂੰ ਸੁਣਦਾ ਨਹੀਂ? ਨਹੀਂ ਆ ਜਾ।
ਬੁੜੀ ਨੂੰ ਤਾਂ ਨਾ ਹਰਪ੍ਰੀਤ ਹੀ ਦਿਸ ਜਾਂਦੀ ਐ, ਉਹਨੂੰ ਤਾਂ ਕਹਿੰਦੀ ਨਹੀਂ, ਹਰ ਵਕਤ ਮੈਨੂੰ ਹੀ ਬੋਲ ਮਾਰੀ ਜਾਊ, ਨੀ ਹਰਪ੍ਰੀਤ, ਨੀ ਹਰਪ੍ਰੀਤ। ਆ ਗਈ ਮਾਂ, ਆ ਗਈ। ਕੀ ਕਹਿੰਦੀ ਇਹਦੀ ਗੱਲ ਸੁਣ ਲਾ।
ਕੁੜੇ ਆ ਜਾ।
ਆ ਗਈ ਮਾਂ।
ਆ ਜਾ, ਆ ਜਾ, ਬਹਿ ਜਾ।
ਹੁਣ ਦੱਸ ਕੀ ਕਹਿੰਦੀ ਸੀ?
ਨਾ ਦੱਸ ਕੇ ਕੀ ਕਹਿੰਦੀ ਸੀ, 12 ਵੱਜੇ ਪਏ ਆ, ਚੁੱਲ੍ਹੇ ਤੇ ਲਵੇ ਨਹੀਂ ਲੱਗਣਾ, ਭੁੱਖੀ ਮਰੀ ਜਾਂਦੀ ਐ ਮੈਂ ਤਾਂ।
ਤੂੰ ਤਾਂ ਮਾਂ ਭੁੱਖੀ ਮਰੀ ਜਾਂਦੀ ਐ, ਮੇਰੇ ਵੀ ਕੰਮ ਦੇਖ ਲਿਆ ਕਰ। ਪਹਿਲਾਂ ਤਾਂ ਮੈਂ ਸੁੰਭਰਿਆ, ਫਿਰ ਗੋਹਾ ਚੱਕਿਆ, ਹੁਣ ਢੇਰੀਆਂ ਚੱਕੀ ਜਾਂਦੀ ਸੀ। ਉਹ
ਢੇਰੀਆਂ ਚੱਕੀ ਜਾਂਦੀ ਸੀ, ਫਿਰ ਚੁੱਲ੍ਹੇ ਦੇ ਲਵੇ ਵੀ ਲੱਗਣਾ ਭਾਈ।
ਚੁੱਲ੍ਹੇ ਦੇ ਲਵੇ ਫੇਰ ਹੀ ਲੱਗੂਗੀ ਜੇ ਇਧਰੋਂ ਕੰਮ ਨਿਬੜੂਗਾ। ਨਾਲੇ ਤੁਸੀਂ ਉਹ ਮਹਾਰਾਣੀ ਨੂੰ ਤਾਂ ਕਹਿੰਦੇ ਨਹੀਂ, 4-5 ਮਹੀਨੇ ਹੋ ਗਏ ਉਹਦੇ ਬੰਦੇ ਨੂੰ ਬਾਹਰ ਗਏ ਨੂੰ, ਉਹਦੇ ਵਿਜੋਗ ਚ ਅੰਦਰ ਹੀ ਬੈਠੀ ਐ।
ਹੁਣ ਉਹਨੂੰ ਕੀ ਕਹਾਂ, ਜੇ ਕਹਿਨੀ ਆ ਮਾੜਾ ਮੋਟਾ ਜੁਲਕਣ ਲੱਗ ਜਾਂਦੀ ਆ ਉਹ ਤਾਂ, ਉਹਨੇ ਉਦੋਂ ਸ਼ਰਮ ਲਾ ਰੱਖੀ ਐ ਵੀ ਭਾਈ ਰੋਟੀ ਟੁੱਕ ਤਾਂ ਮੈਂ ਬਣਾ ਲਾਂ।
ਜੇ ਮਾਂ ਮੇਰੀ ਗੱਲ ਸੁਣ, ਇਧਰੋਂ ਮੇਰਾ ਕੰਮ ਨਿਬੜੂਗਾ ਫੇਰ ਹੀ ਮੈਂ ਚੌਂਤਰੇ ਤੇ ਚੜੂੰਗੀ, ਇੱਕ ਕੰਮ ਤਾਂ ਬੰਦਾ ਸਾਂਭ ਲੇ।
ਗੱਲ ਸੁਣ ਮੇਰੀ, ਜਾਂ ਉਹਨੂੰ ਬੁਲਾ।
ਮੈਂ ਨਹੀਂ ਬੁਲਾਉਂਦੀ ਮਾਂ, ਮੇਰੀ ਗੱਲ ਸੁਣ, ਜੇ ਮੈਂ ਕਹੂੰਗੀ ਮੇਰੇ ਬਰੋਬਰ ਦੀ ਸਰੀਕਣੀ ਐ, ਤੁਸੀਂ ਤਾਂ ਫੇਰ ਵੀ ਕਹਿ ਦੋਗੇ ਸੱਸ ਹੋ ਤੁਸੀਂ।
ਨਹੀਂ ਤੂੰ ਐਂ ਕਹਿ ਦੇ ਵੀ ਮਾਂ ਬੁਲਾਈ ਜਾਂਦੀ ਆ ਭਾਈ ਬਾਹਰ ਐ।
ਮਾਂ ਆਪ ਹੀ ਬਾਜ਼ ਮਾਰ ਲਾ, ਮੈਂ ਇੱਥੋਂ ਨਹੀਂ ਬਾਜਾਂ ਵੱਜਦੀਆਂ।
ਕੁੜੇ ਮੀਤ, ਮੀਤ,
ਲੈ ਮਾਂ ਮੇਰੀ ਗੱਲ ਸੁਣ, ਜਿਹੜਾ ਕੰਮ ਬਚ ਗਿਆ ਨਾ ਆਪੇ ਮੀਤ ਕਰ ਲੂਗੀ, ਮੈਂ ਤਾਂ ਰੋਟੀ ਪਕਾਉਣੀ ਐ।
ਚੱਲ ਬਣਾ ਲੈ ਭਾਈ।
ਹੋਰ।
ਤੁਸੀਂ ਤਾਂ ਪਤਾ ਨਹੀਂ ਕਿਹੋ ਜਿਹੀਆਂ, ਤੜਕੀ ਐ ਨੀ ਵੀ ਚੁੱਲ੍ਹੇ ਦੇ ਲਵੇ ਲੱਗੀਏ।
ਹਾਂਜੀ ਮੰਮੀ ਜੀ।
ਅਕੇ ਹਾਂਜੀ ਮੰਮੀ ਜੀ, ਨਾ ਤੈਨੂੰ ਦੀਂਦਾ ਨੀ ਕੁੜੇ 12 ਵੱਜ ਗਏ ਤੇ ਰੋਟੀ ਨੀ ਬਣਾਉਣੀ?
ਕੋਈ ਗੱਲ ਨਹੀਂ ਮੰਮੀ ਜੀ, ਮੈਂ ਬਣਾ ਲੈਂਦੀ ਹਾਂ। ਮੈਂ ਨਾ ਅੰਦਰ ਡਸਟਿੰਗ ਕਰਨ ਲੱਗ ਗਈ ਸੀਗੀ, ਪਹਿਲਾਂ ਬੈੱਡ ਬੁੱਡ ਪੂੰਝੇ, LCD cabin ਵਗੈਰਾ, ਤੇ ਅੰਦਰੋਂ ਝਾੜੂ ਪੋਚਾ ਕਰਨ ਲੱਗ ਗਈ।
ਨਹੀਂ ਆਹ ਕੰਮ ਤਾਂ ਤੁਸੀਂ ਬਾਅਦ 'ਚ ਵੀ ਕਰ ਲਓ, ਪਹਿਲਾਂ ਰੋਟੀ ਦਾ ਕੰਮ ਹੁੰਦਾ। ਐਂ ਤਾਂ ਦੇਖ ਲਓ ਭਾਈ ਬੁੜੇ ਠੇਰੇ ਦਵਾਈ ਬੂਟੀ ਲੈਂਦੇ ਆ, ਮੈਨੂੰ ਤਾਂ ਭੁੱਖ ਲੱਗਦੀ ਐ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਲੱਗ ਜਾਂਦੀ ਹਾਂ ਰੋਟੀ, ਕਿਉਂ ਤੁਸੀਂ ਉਹ ਕਰਦੇ ਹੋ ਬਲੱਡ ਵਧਾਉਣੇ ਆਪਦਾ।
ਹਜੇ ਕਿ ਬਲੱਡ ਹੀ ਨਾ ਵਧਾਵਾਂ ਲੈ, ਦੱਸ ਸ਼ਰਮ ਲਾਹੀ ਪਈ ਐ ਤੇਰੇ ਤਾਂ, ਜਿੱਦਣ ਦਾ ਮੁੰਡਾ ਗਿਆ ਮਾਂ ਨਾਲ ਪਈ ਰਹਿੰਦੀ ਐ, ਕੰਮ ਨਹੀਂ ਕਰਦੀ, ਧੰਦਾ ਨਹੀਂ ਕਰਦੀ।
ਮੰਮੀ ਜੀ ਮੈਨੂੰ ਐ ਸੀਗਾ ਮੈਂ ਵੀ ਭੈਣ ਰੋਟੀ ਲਾ ਲੂਗੀ ਤੇ ਮੈਂ ਅੰਦਰ ਚੱਲ ਮੈਂ ਕਿਹਾ ਡਸਟਿੰਗ ਦਾ ਕੰਮ ਜਿਹਾ ਕਰ ਲੈਂਦੀ ਹਾਂ। ਅਸੀਂ ਤਾਂ ਐਂ ਰਲ ਮਿਲ ਕੇ ਚਾਹੁੰਦੀਆਂ ਸੀ ਕੰਮ ਕਰ ਲਈਏ।
ਰਲ ਮਿਲ ਕੇ ਤਾਂ ਕੰਮ ਚਾਹੁੰਦੀਆਂ ਤੁਸੀਂ ਕਰਨਾ, ਫਿਰ ਉਹ ਕੀ ਕਰੇ, ਉਹ ਤਾਂ ਤੜਕੇ ਦੀ ਲੱਗੀ ਪਈ ਐ ਗੋਹਾ ਕੂੜਾ ਕਰਨਾ। ਤੂੰ ਵੀ ਐ ਸੋਚ ਲੈ ਵੀ ਭਾਈ ਉਹ ਗੋਹਾ ਕੂੜਾ ਕਰੀ ਜਾਂਦੀ ਐ, ਮੈਂ ਰੋਟੀ ਬਣਾ ਕੇ ਦੇ ਦਾਂ ਮੇਰੀ ਸੱਸ ਨੂੰ। ਤੁਸੀਂ ਤਾਂ ਪਤਾ ਨਹੀਂ ਅੰਦਰ ਵੜ ਵੜ ਕੀ ਖਾ ਲਾਨੀ ਹੋ।
ਖਾਣਾ ਤਾਂ ਮੰਮੀ ਜੀ ਕੀ ਆ, ਜਦੋਂ ਹੁਣ ਮੈਂ ਰੋਟੀ ਨਹੀਂ ਪਕਾਈ, ਮੈਂ ਇਕੱਲੀ ਨੇ ਕੀ ਖਾ ਲਿਆ? ਜੇ ਤੁਸੀਂ ਨਹੀਂ ਕੁਛ ਖਾਧਾ ਹੈਗਾ ਤੇ ਤੁਹਾਨੂੰ ਵੀ ਪਤਾ, ਤੁਹਾਨੂੰ ਖਵਾਏ ਬਿਨਾਂ ਅਸੀਂ ਕੁਛ ਨਹੀਂ ਖਾਂਦੀਆਂ ਹੈਗੀਆਂ।
ਫਿਰ ਇਹ ਤਾਂ ਤੈਨੂੰ ਆਪ ਨੂੰ ਆਉਣਾ ਚਾਹੀਦਾ ਭਾਈ ਰੋਟੀ ਸਬਜ਼ੀ ਤਾਂ ਬਣਾ ਲਾ ਟਾਈਮ ਨਾਲ।
ਚਲੋ ਕੋਈ ਨਹੀਂ ਮੰਮੀ ਜੀ, ਮੈਂ ਹੁਣ ਬਣਾ ਲੈਂਦੀ ਹਾਂ ਜਾ ਕੇ ਫਿਰ।
ਹੁਣ ਕੀ ਬਣਾ ਲੈਣੀ ਐ? ਹੁਣ ਤਾਂ ਉਹ ਗਈ ਐ ਹਰਪ੍ਰੀਤ ਬਣਾਉਣ, ਤੇ ਤੂੰ ਆਹ ਗੋਹਾ ਕੂੜਾ ਕਰ ਲੈ ਜਿਹੜਾ ਰਹਿੰਦਾ, ਝਾੜ ਚੜਾਈ ਆ ਜਾ।
ਠੀਕ ਆ ਮੰਮੀ ਜੀ, ਕਰ ਲੈਂਦੀ ਹਾਂ।
ਕਰ ਲੈਣੀ ਆ, ਨਾਲੇ ਹੋਰ ਐ ਕੰਮ ਦਾ ਡੱਕਾ ਤੋੜ ਕੇ ਰਾਜੀ ਨਹੀਂ।
ਹੈਂ, ਉਹ ਫੋਨ ਜਿਹਾ ਕਿਹਦਾ ਵੱਜਿਆ? ਅੱਛਾ, ਬੰਟੂ ਦਾ ਆ ਗਿਆ। ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ? ਹਾਂ ਹਾਂ ਪੁੱਤ, ਠੀਕ ਹੈ ਮੈਂ ਤਾਂ, ਤੂੰ ਦੱਸ। ਅੱਛਾ, ਤੇ ਰੋਟੀ ਰੂਟੀ ਖਾ ਲਈ ਪੁੱਤ? ਹਾਂ, ਉਹ ਮੈਂ ਕਿੱਥੇ ਖਾ ਲਈ ਬਸ ਪੁੱਤ, ਮੈਂ ਤਾਂ ਹੁਣ ਉਹ ਹਰਪ੍ਰੀਤ ਗੋਹਾ ਕੂੜਾ ਜਿਹਾ ਕਰੀ ਜਾਂਦੀ ਐ ਤੇ ਹਜੇ ਆ ਬੈਠੀ ਆਂ ਉਡੀਕਦੀ ਆਂ, ਉਹ ਕੰਮ ਧੰਦਾ ਕਰਕੇ ਫੇਰ ਰੋਟੀ ਬਣਾਊਗੀ ਵਿਚਾਰੀ। ਲੈ ਮੀਤ ਤਾਂ ਪਈ ਐ ਸੁੱਤੀ। ਅਸੀਂ ਤਾਂ ਭਾਈ ਜਿੱਦਣ ਦਾ ਤੂੰ ਗਿਆ, ਅਸੀਂ ਕਿਹੜਾ ਉਹਨੂੰ ਉਠਾਉਨੇ ਆ, ਆਪਦੀ ਮਰਜ਼ੀ ਨਾਲ ਉੱਠਦੀ ਐ, ਮਰਜ਼ੀ ਨਾਲ ਰੋਟੀਆਂ ਬਣੀਆਂ ਚੱਕ ਕੇ ਖਾ ਲੈਂਦੀ ਐ।
ਦੇਖੀ ਲੈ, ਮੰਮੀ ਜੀ ਐਡਾ ਐਡਾ ਝੂਠ ਕਾਹਤੋਂ ਬੋਲੀ ਜਾਂਦੇ ਆ? ਹੁਣ ਤਾਂ ਮੈਂ ਉਹਨਾਂ ਦੇ ਕੋਲੋਂ ਆਈ ਆ ਤੇ ਇਹ ਇਹਨਾਂ ਨੂੰ ਕਹੀ ਜਾਂਦੇ ਆ ਵੀ ਸੁੱਤੀ ਪਈ ਆ। ਮੈਨੂੰ ਸਮਝ ਨਹੀਂ ਆਉਂਦੀ ਮੇਰਾ ਰੱਬਾ ਵੀ ਮੇਰੇ ਤੇ ਝੂਠੇ ਇਲਜ਼ਾਮ ਕਿਉਂ ਲਾਈ ਜਾਂਦੇ ਆ। ਆਈ ਤਾਂ ਮੈਂ ਬੌਂਕਰ ਚੱਕਣ ਸੀ, ਪਰ ਮੈਨੂੰ ਕੀ ਪਤਾ ਸੀ ਵੀ ਮੇਰੇ ਮਾੜਾ ਜਿਹਾ ਗਈ ਮਗਰੋਂ ਹੀ ਮੰਮੀ ਮੇਰੀ ਇੰਨੀਆਂ ਇੰਨੀਆਂ ਗੱਲਾਂ ਬਣਾ ਦੂਗੀ।
ਅੱਛਾ ਪੁੱਤ, ਪੈਸੇ ਭੇਜੇਗਾ? ਕਿਉਂ, ਕਾਹਦੇ ਵਾਸਤੇ? ਅੱਛਾ, ਮੀਤ ਨੂੰ ਚਾਹੀਦੇ ਐ। ਚੱਲ ਚੱਲ ਕੋਈ ਨਾ ਪੁੱਤ, ਭੇਜ ਦੀ। ਠੀਕ ਐ। ਗੱਲ ਕਰਨੀ ਸੀ? ਉਹ ਗੱਲ ਤਾਂ ਪੁੱਤ ਮੈਂ ਕਰਾ ਦਿੰਦੀ, ਸੁੱਤੀ ਪਈ ਐ, ਫਿਰ ਮੈਂ ਕਿਹਾ ਐਂ ਕਹੇਗੀ ਵੀ ਮੈਨੂੰ ਠਾ ਤਾ। ਹਾਂ ਹਾਂ, ਕੋਈ ਨਾ ਕੋਈ ਨਾ ਪੁੱਤ, ਘੰਟੇ ਕੁ ਤੱਕ ਕਰ ਲਈ। ਨਾ ਨਾ, ਵਧੀਆ ਰਹਿੰਦੀ ਐ। ਹਾਂ ਹਾਂ, ਨਹੀਂ ਨਹੀਂ, ਮੈਂ ਤਾਂ ਕਿਹਾ ਸੀ ਭਾਈ ਵੀ ਚੱਲ ਜੇ ਤੂੰ ਪੇਕੇ ਜਾਣਾ ਤਾਂ 4 ਦਿਨ ਜਾਇਆ, ਤੇ ਉਸੇ ਨੇ ਜਵਾਬ ਦਿੱਤਾ, ਕਹਿੰਦੀ ਨਹੀਂ ਮੰਮੀ ਮੈਂ ਨਹੀਂ ਜਾਂਦੀ। ਹਾਂ ਹਾਂ ਪੁੱਤ, ਲੈ ਲੈ ਕਮਲੀਆਂ ਗੱਲਾਂ ਕਰਦਾ, ਫਰਕ ਕਾਹਦੇ ਵਾਸਤੇ ਰੱਖਣਾ, ਮੈਂ ਤਾਂ ਉਹਨੂੰ ਧੀ ਬਣਾ ਕੇ ਰੱਖਦੀ ਆ। ਤੇ ਤੈਨੂੰ ਪਤਾ ਹਰਪ੍ਰੀਤ ਦਾ ਵੀ ਨੀ ਸੁਭਾਅ ਇਹੋ ਜਿਹਾ ਵੀ ਜਿਹੜੀ ਉਹਦੇ ਨਾਲ ਤੇਰ ਮੇਰ ਕਰੂਗੀ। ਹਾਂ ਹਾਂ ਪੁੱਤ, ਹਾਂ ਚੱਲ ਠੀਕ ਹੈ, ਚੰਗਾ ਪੁੱਤ। ਅੱਛਾ, ਨਾ ਕੋਈ ਨਾ, ਪਾ ਦੀ ਪੁੱਤ, ਪਾ ਦੀ ਪੈਸੇ ਪਾ ਦੀ। ਠੀਕ ਹੈ, ਚੰਗਾ। ਲੈ, ਮੁੰਡੇ ਜਿਹੇ ਨੂੰ ਵੀ ਪਤਾ ਨਹੀਂ ਕੀ ਹੋਇਆ। ਲੈ ਰੁਪਈਏ ਨਾ ਕਿਹਾ ਹੋਊ ਇਹਨੇ ਪਟਰਾਣੀ ਨੇ ਵੀ ਮੈਨੂੰ ਰੁਪਈਏ ਚਾਹੀਦੇ ਆ। ਨਾ ਇਹਨੇ ਰੁਪਈਏ ਕੀ ਕਰਨੇ ਆ? ਪੁੱਛੂੰਗੀ ਮੈਂ ਵੀ ਤੂੰ ਮੁੰਡੇ ਨੂੰ ਸਾਥੋਂ ਚੋਰੀਆਂ ਕਹੀ ਜਾਂਦੀ ਮੈਨੂੰ ਰੁਪਈਏ ਪਾ ਦੀ, ਰੁਪਈਏ ਪਾ ਦੀ, ਕਿਉਂ ਉਹਨੇ 4 ਰੁਪਈਏ ਜੋੜਨੇ ਨਹੀਂ? ਇਹਨੂੰ ਤਾਂ ਐਂ ਆ ਵੀ ਘਰ ਦਾ ਨਾ ਕੁਛ ਬਣਾ ਲੇ, ਮੇਰੇ ਬੱਬਰ 'ਚ ਪਾਈ ਜਾਓ ਇਹਦੇ। ਕਰਦੀ ਆ ਹਰਪ੍ਰੀਤ ਨਾਲ ਗੱਲ ਮੈਂ। ਕੁੜੇ ਹਰਪ੍ਰੀਤ, ਚੱਲ ਰੋਟੀ ਲੈ ਕੇ ਆਊਗੀ ਉਦੋਂ ਗੱਲ ਕਰੂੰਗੀ। ਲੈ ਇਹ ਤਾਂ ਆ ਗਈ।
ਮੰਮੀ ਆ ਜਾਓ, ਰੋਟੀ ਖਾ ਲਓ ਤੁਸੀਂ।
ਆਉਣੀ ਆ ਪੁੱਤ, ਮੈਂ ਆਉਂਦੀ ਸੀ, ਮੈਂ ਆਖਿਆ ਚੱਲ ਕੋਈ ਕੰਮ ਕਰਦੀ ਹੋਊਗੀ ਹਰਪ੍ਰੀਤ, ਮੈਂ ਆਪ ਹੀ ਵਗ ਜਾਂਦੀ ਹਾਂ ਉੱਥੇ ਰਸੋਈ ਵਿੱਚ।
ਮੰਮੀ ਬਸ ਚਟਨੀ ਕੁੱਟਣ ਵਾਲੀ ਰਹਿੰਦੀ ਸੀ, ਉਹ ਕੁੱਟਣ ਲੱਗ ਗਈ। ਤੇ ਤੁਸੀਂ ਕਿਹਦੇ ਨਾਲ ਗੱਲਾਂ ਕਰੀ ਜਾਂਦੇ ਸੀ?
ਗੱਲਾਂ ਬੰਟੂ ਦਾ ਫੋਨ ਆਇਆ ਸੀ।
ਅੱਛਾ, ਕੀ ਕਹਿੰਦਾ ਸੀ ਬੰਟੂ?
ਕਹਿਣਾ ਕੀ ਹੈ, ਮਹਾਰਾਣੀ ਨੇ ਪੈਸੇ ਮੰਗੇ ਹੋਣੇ।
ਅੱਛਾ, ਕਾਹਦੇ ਵਾਸਤੇ ਪੈਸੇ ਮੰਗੇ ਆ?
ਵੀ ਮੈਨੂੰ ਪੈਸੇ ਪਵਾ ਦੇ। ਆਹੋ ਮੈਂ ਪੁੱਛਿਆ ਸੀ ਕਿ ਇਹਨੇ ਕੋਈ ਦਵਾਈ ਦਵੂਈ ਲਿਆਉਣੀ ਐ। ਨਾ ਗੱਲ ਸੁਣ, ਅਸੀਂ ਨੀ ਜਵਾਕ ਜੰਮੇ ਹੈ, ਇਹਨੇ ਲਹਿਦਾ ਜਵਾਕ ਜੰਮਣਾ ਹੈ, ਪਖੰਡ ਦੇਖ ਕਿਵੇਂ ਕਰਦੀ ਐ। ਅਕੇ ਉਹ ਵੀ ਐਡਵਾਂਸ ਫੜੇ ਆ ਮੈਂ।
ਅੱਛਾ ਮੰਮੀ, ਫਿਰ ਇਹ ਤਾਂ ਗੱਲ ਹੀ ਗਲਤ ਹੈ। ਆਏਂ ਪੈਸੇ ਮੰਗ ਮੰਗ ਕੇ ਵਿਚਾਰਾ ਉਹ ਵੀ ਐਡਵਾਂਸ ਫੜਦਾ, ਟਾਈਮ ਪਾਸ ਕਿਵੇਂ ਕਰਾਂਗੇ?
ਭਾਈ ਫਿਰ ਇਹ ਸੋਚਦੀ ਨੀ ਨਾ।
ਹਾਂ
ਟਾਈਮ ਤੂੰ ਨੂੰ ਸੱਸ ਗੱਲਾਂ ਕਰੀ ਜਾਂਦੀਆਂ ਸੀ।
ਬੇ ਪੁੱਤ ਬਸ ਆਹੀ ਘਰ ਦੀਆਂ ਗੱਲਾਂ ਕਰੀ ਜਾਂਦੇ ਆ ਕਬੀਲਦਾਰੀ ਦੀਆਂ। ਤੇ ਲੱਗ ਗਿਆ ਪਾਣੀ ਝੋਨੇ ਨੂੰ?
ਲੱਗ ਗਿਆ ਮਾਂ, ਬਸ ਝੋਨਾ ਤਾਂ ਕੱਦੂ ਕਰਨ ਲੱਗਦਾ ਮੈਂ।
ਅੱਛਾ ਚੱਲ ਠੀਕ ਐ,
ਤੇ ਪਾਣੀ ਲੱਗ ਗਿਆ ਸਾਰਾ। ਹਾਂ ਵਧੀਆ ਭਰ ਗਿਆ ਚਾਰੇ ਕਿੱਲੇ।
ਚੱਲ ਵਧੀਆ ਕਰਿਆ।
ਹਾਂ
ਚਲ ਤੁਸੀਂ ਟਾਈਮ ਤੇ ਹੀ ਆ ਗਏ ਜੀ, ਰੋਟੀ ਬਣੀ ਪਈ ਆ, ਤੁਸੀਂ ਰੋਟੀ ਖਾ ਲਓ।
ਤੇ
ਉਹ ਰੋਟੀ ਦਾ ਲੈਣਾ ਬਾਅਦ ਚ ਲੈ ਕੇ ਜਾਊਂਗਾ ਮੈਂ, ਪਹਿਲਾਂ ਤੂੰ ਚਾਹ ਕਰ ਦੇ। ਤੈਨੂੰ ਪਤਾ 10-12 ਬੰਦੇ ਹੈਗੇ ਆ ਉਹ, ਠੀਕ ਹੈ? ਫਿਰ ਉਹ ਕੱਦੂ ਕੱਦੂ ਕਰਨ ਲੱਗ ਜਾਣਗੇ, ਫਿਰ ਮੈਂ ਦੁਪਹਿਰੇ ਵਿੱਚ ਦੀ ਆ ਕੇ ਰੋਟੀ ਆਪੇ ਲੈ ਜਾਊਂ, ਠੀਕ ਹੈ?
ਚੱਲ ਇਹ ਵੀ ਗੱਲ ਠੀਕ ਐ ਪੁੱਤ, ਤੂੰ ਚਾਹ ਬਣਾ ਦੇ ਤੇ ਰੋਟੀ ਤਾਂ ਚੱਲ ਫਿਰ ਤੂੰ ਆ ਜੀ।
ਠੀਕ
ਮੈਂ ਆਪੇ ਲੈ ਜਾਊਂ ਰੋਟੀ ਵਿੱਚ ਦੀ।
ਹਾਂ
ਹੁਣ ਤੈਨੂੰ ਇਹ ਤਾਂ ਹੁਣ ਲੱਗਦਾ ਹੱਥ ਕੰਮ ਨਿਬੜ ਜੂਗਾ, ਫਿਰ ਨਹੀਂ ਨਿਬੜਨਾ ਨਹੀਂ, ਠੀਕ ਹੈ?
ਹੋਰ ਪੁੱਤ।
ਠੀਕ ਹੈ ਜੀ, ਤੇ ਮੈਂ ਨਾ ਚਾਹ ਧਰਦੀ ਆ ਤੇ ਤੁਸੀਂ ਦੋ ਬੁਰਕੀਆਂ ਖਾ ਲਓ ਰੋਟੀ ਦੀਆਂ, ਨਹੀਂ ਗਰਮੈਸ਼ ਪੈ ਜਾਣੀ।
ਹਾਂ ਹਾਂ ਤੂੰ ਤਾਂ ਪੁੱਤ ਖਾ ਹੀ ਜਾ ਰੋਟੀ।
ਚੱਲ ਕੋਈ ਨਾ, ਮੈਂ ਖਾਊਂ ਤਾਂ ਮਾਂ, ਮੈਂ ਲੱਸੀ ਜੀ ਪੀ ਲੈਣਾ ਘੁੱਟ, ਹੋਰ ਰੋਟੀ ਭੁੱਖ ਨਹੀਂ ਲੱਗਦੀ, ਗਰਮੈਸ਼ ਜੀ ਹੋਈ ਪਈ ਹੈ।
ਹਾਂ ਅੱਛਾ ਹਾਂ ਚੱਲ
ਚੱਲ
ਆ ਜਾਓ ਜੀ, ਤੁਸੀਂ ਰੋਟੀ ਖਾ ਲਓ, ਮੈਂ ਚਾਹ
ਤੂੰ ਮਰਜ਼ੀ ਐ ਤੇਰੀ।
ਚੱਲ ਮੈਂ ਖਾ ਲੈਣਾ ਫਿਰ, ਇੱਕ ਦੂਜੇ ਬੜਾ ਕਰੀਏ।
ਐਂ ਕਰ ਤੂੰ, ਆਹੋ ਚਾਹ ਦੀ ਘੁੱਟ ਧਰ ਦੇ ਤੇ ਰੋਟੀ ਮੈਂ ਆਪੇ ਚੱਕ ਕੇ ਖਾ ਲੈਣੀ ਐ। ਆ ਜਾ ਪੁੱਤ।
ਚੱਲ ਮਾਂ ਖਾ ਲੈ।
ਹੋਰ ਕਿਹੜਾ ਸਾਰਾ ਦਿਨ ਖੇਤਾਂ 'ਚ ਖਾਪਣਾ ਸੌਖਾ ਪਿਆ।
ਹੋ ਹੋ ਲੈ ਧਰਿਆ ਦਵਾ ਚਾਹ ਜੀ।
ਚਾਹ ਤਾਂ ਮੈਂ ਧਰ ਦਿੰਦੀ ਆ ਜੀ। ਤੁਹਾਨੂੰ ਇੱਕ ਗੱਲ ਦੱਸਦੀ ਸੀ,
ਕੀ ਗੱਲ ਦੱਸਦੀ ਦੱਸ।
ਤੁਹਾਡੇ ਭਰਾ ਨੇ ਨਾ ਆਪਦੇ ਘਰ ਵਾਲੀ ਵਾਸਤੇ ਨਾ ਐਡਵਾਂਸ ਪੈਸੇ ਭੇਜੇ।
ਉਹ ਯਾਰ ਉਹੀ ਨਾ ਕਮਲੇ ਮਾਰੀ ਚੱਲ ਕਰ। ਐਡਵਾਂਸ ਹਜੇ 4 ਤਾਂ ਮਹੀਨੇ ਹੋਏ ਉਹਨੂੰ ਗਏ ਨੂੰ, ਐ ਕਿ ਉੱਥੇ ਦੱਸ ਦਰਖਤਾਂ ਲੱਗੇ ਪਏ ਆ ਵੀ ਪੈਸੇ ਚੱਕ ਕੇ ਫੜਾ ਦੂਆ ਵੀ ਪੈਸੇ ਉਹ, ਠੀਕ ਹੈ? ਪੈਸੇ ਤਾਂ ਉੱਥੇ ਆਪਦੀ ਕਬੀਲਦਾਰੀ ਹੈ, ਜਾ ਕੇ ਤਾਂ ਉਹ ਸੈੱਟ ਨਹੀਂ ਹੋਇਆ, ਹੁਣ ਜਾਣ ਸਾਰ ਇਹਨੂੰ ਪੈਸੇ ਵੀ ਭੇਜਣ ਲੱਗ ਗਿਆ। ਐਵੇਂ ਨਹੀਂ ਤੁਸੀਂ ਇੱਕ ਦੂਜੇ ਨੂੰ ਪਿੱਛੇ ਲੱਗੀ ਤੇ ਹੁੰਦਾ, ਕੋਈ ਪੈਸਾ ਨਹੀਂ ਭੇਜਦਾ ਕਿਸੇ ਨੂੰ।
ਚਲ ਕੋਈ ਨਾ ਜੀ, ਤੁਸੀਂ ਤਾਂ ਨਾ ਮੇਰੀ ਗੱਲ ਊਂ ਹੀ ਨਹੀਂ ਸੁਣਦੇ।
ਉਹ ਮੈਂ ਵਾਲੀਆਂ ਗੱਲਾਂ ਨਹੀਂ ਸੁਣਦਾ, ਤੂੰ ਜਿਹੜਾ ਕੰਮ ਹੈ ਠੀਕ ਹੈ, ਖੇਤਾਂ ਨੂੰ ਚਾਹ ਕਰ ਤੇ ਮੈਂ ਚਾਹ ਲੈ ਕੇ ਜਾਵਾਂ, ਆਪਦੇ ਕੰਮ ਕਰ ਲਿਆ ਕਰੋ, ਇਹੋ ਜਿਹੀਆਂ ਗੱਲਾਂ 'ਚ ਕੁਝ ਨਹੀਂ ਫਾਇਦਾ। ਉੱਥੇ ਕਿ ਤੈਨੂੰ ਜਦੋਂ 1 ਤੋਂ ਲੱਗ ਕੇ 20 ਵਾਰੀ ਕਹਤਾ ਐ ਪੈਸੇ ਕਮਾਉਣੇ ਉੱਥੇ ਸੌਖੇ ਨਹੀਂ ਪਏ, ਐ ਇੱਥੇ ਘਰੇ ਬੈਠੇ ਨੂੰ ਪੈਸੇ ਨਹੀਂ ਭੇਜਦਾ ਹੁੰਦਾ ਅਗਲਾ, ਠੀਕ ਹੈ? ਕੰਮ ਕਰਨਾ ਪੈਂਦਾ ਹੁੰਦਾ, 4-5 ਸਾਲਾਂ ਸੈੱਟ ਹੋਊਗਾ ਫਿਰ ਪੈਸੇ ਭੇਜਣ ਲੱਗ ਜੂ। ਹਜੇ ਤਾਂ ਆਪਦੀ ਕਬੀਲਦਾਰੀ ਨਹੀਂ ਸੈੱਟ ਹੋਈ ਉਹਦੀ, ਤੁਸੀਂ ਐਵੇਂ ਨਾ ਪੰਗੇ ਲਈ ਚੱਲੇਗਾ। ਚਾਹ ਧਰ ਦੇ ਦਵਾ ਤੇ ਮੈਨੂੰ ਜਿਹੜੀ ਇੱਕ ਦੀ ਰੋਟੀ ਲਿਆਉਣੀ ਆ ਉੱਥੇ ਲਿਆ ਦੇ ਤੇ ਮੈਂ ਖਾ ਲਾਂ।
ਕਰਦੀ ਹਾਂ। ਚੰਗਾ ਜੀ। ਇਹ ਵੀ ਬੰਦਾ ਨਾ ਆਖੇ ਨਹੀਂ ਲੱਗਦਾ, ਜੇ ਮੈਂ ਕੋਈ ਗੱਲ ਕਹਿਣੀ ਹੈ ਕੰਨੀ ਸੁਣੀ ਸੁਣਾਈ ਗੱਲ ਹੈ, ਇਹ ਬੰਟੂ ਨੇ ਆਪਦੇ ਮੂੰਹ ਨਾਲ ਨਾਲੇ ਮਾਂ ਨੂੰ ਕਿਹਾ। ਚੱਲ ਕੋਈ ਨਾ, ਆਪੇ ਪਤਾ ਲੱਗ ਜੂ।
ਆਏ ਹਾਏ।
ਮੰਮੀ ਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਮਾੜਾ ਜਿਹਾ ਮੰਡੀ ਵਗ ਜਾਂਦੇ ਮੇਰੇ ਨਾਲ।
ਹਾਂ ਕਿਉਂ, ਮੰਡੀੋਂ ਕੀ ਲਿਆਉਣਾ?
ਮੰਡੀ ਮੰਮੀ ਤੁਹਾਨੂੰ ਪਤਾ ਹੀ ਹੈ ਮੇਰਾ ਟ੍ਰੀਟਮੈਂਟ ਜਿਹਾ ਚੱਲਦਾ, ਮੈਡੀਸਨ ਲੈ ਕੇ ਆਉਣੀ ਸੀ ਮੈਂ।
ਅੱਛਾ ਨਾ ਚੰਗੀ ਭਲੀ ਤਾਂ ਤੂੰ ਫਿਰਦੀ ਆ, ਕਾਹਦੀ ਮੈਡੀਸਨ ਲਿਆਉਣੀ ਆ?
ਮੰਮੀ ਜੀ ਤੁਹਾਨੂੰ ਪਤਾ ਹੀ ਹੈ ਹਰ ਮਹੀਨੇ ਲਿਆਉਣੇ ਆ, ਦੇਖੀ ਤੁਹਾਨੂੰ ਕਿਹੜਾ ਪਤਾ ਨਹੀਂ ਹੈਗਾ।
ਬਸ ਮੈਨੂੰ ਸਭ ਪਤਾ ਲੱਗ ਗਿਆ। ਤੈਨੂੰ ਹੁਣ ਪਤਾ ਲੱਗ ਗਿਆ ਨਾ ਵੀ ਮੁੰਡੇ ਨੇ 4 ਰੁਪਏ ਭੇਜ ਤੇ ਵੀ ਕਰਿਆ ਮੈਂ ਸ਼ਾਪਿੰਗ।
ਨਹੀਂ ਮੰਮੀ ਜੀ, ਸ਼ਾਪਿੰਗ ਤਾਂ ਮੈਂ ਕਾਹਦੀ ਕਰਨੀ ਆ, ਤੁਹਾਨੂੰ ਪਤਾ ਹੀ ਹੈ ਹੁਣ ਸਾਰਾ ਕੁਛ ਆਪ ਹੀ ਹਨਾ, ਵੀ ਚੱਲ ਮੈਂ ਦਵਾਈ ਲੈ ਆਉਂਦੀ, ਇਕੱਲੀ ਮੈਂ ਜਾ ਨਹੀਂ ਸਕਦੀ ਤੁਹਾਨੂੰ ਪਤਾ।
ਭਾਈ ਮੈਨੂੰ ਨਹੀਂ ਪਤਾ, ਦੇਖ ਮੈਥੋਂ ਤਾਂ ਨਾ ਜਾਇਆ ਨਹੀਂ ਜਾਂਦਾ, ਗਰਮੀ ਬਹੁਤ ਜ਼ਿਆਦੇ ਐ। ਮੈਂ ਤਾਂ ਆਪ ਹਾਂ ਹੁਣ ਗੋਲੀ ਲੈ ਕੇ ਤਾਂ ਕੂੜਾ ਜਿਹਾ ਸਿੱਟ ਕੇ ਆਈ ਆਂ ਬਾਹਰ। ਹੈਂ, ਤੂੰ ਕਿਸੇ ਮਰਜ਼ੀ ਨੂੰ ਲੈ ਕੇ ਜਾ।
ਮੰਮੀ ਜੀ ਐਂ ਮੈਂ ਕਿਸੇ ਮਰਜ਼ੀ ਨੂੰ ਕਿਵੇਂ ਲਿਜਾ ਸਕਦੀ ਆ ਭਲਾ, ਜੇ ਤੁਸੀਂ ਕਹੋਗੇ ਫੇਰ ਹੀ ਜਾਊਂਗੀ ਮੈਂ।
ਅੱਗੇ ਤਾਂ ਤੂੰ ਮੇਰੇ ਕਹਿਣੇ ਤੇ ਹੀ ਚੱਲਦੀ ਐ, ਜਾਂ ਮੇਰੇ ਕਹੇ ਤੂੰ ਕੰਮ ਕਰਦੀ ਐ। ਰੋਟੀ ਨੂੰ ਤਾਂ ਤੁਸੀਂ 12-1 ਵਜਾ ਦਿੰਦੇ ਹੋ, ਉਹਦੇ ਮੂੰਹ ਕੋ ਨਹੀਂ ਦੇਖਦੀ ਰਹਿੰਦੀ ਐ ਵੀ ਹਾਂ ਕੰਮ ਕਰਕੇ ਉਹ ਵਿਹਲੀ ਹੋਵੇ ਫਿਰ ਉਹ ਰੋਟੀਆਂ ਬਣਾਵੇ, ਫਿਰ ਮੈਂ ਚੱਕ ਕੇ ਖਾਵਾਂ।
ਤੇ ਮੰਮੀ ਜੀ ਉਹ ਦੀਦੀ ਕਿੱਥੇ, ਦੀਦੀ ਨੂੰ ਪੁੱਛ ਲਾਂ, ਉਹਨਾਂ ਨੂੰ ਲੈ ਜਾ ਫਿਰ ਨਾਲ।
ਦੀਦੀ ਨੂੰ ਕੋਈ ਕੰਮ ਹੈ ਨਹੀਂ ਹੈਂ? ਤੂੰ ਤਾਂ ਭਾਲਦੀ ਐ ਬੰਨ ਸਵੰਨਾ ਮੇਰੇ ਕੋਲੇ ਕੱਪੜਾ ਹੋਵੇ, ਬੰਨ ਸਵੰਨਾ ਮੈਨੂੰ ਖਾਣ ਨੂੰ ਹੋਵੇ। ਮੇਰਾ ਪੁੱਤ ਪਰਦੇਸਾਂ 'ਚ ਪਤਾ ਕਿੰਨੀ ਔਖੀ ਕਮਾਈ ਕਰਦਾ, ਤੂੰ ਉਹਦੇ ਬਾਰੇ ਮਾੜਾ ਮੋਟਾ ਸੋਚ ਲੈ।
ਮੰਮੀ ਜੀ ਉਹਨਾਂ ਬਾਰੇ ਤਾਂ ਸਾਰਾ ਕੁਛ ਹੀ ਸੋਚਦੀ ਆ, ਤੁਸੀਂ ਵੀ ਮਾੜਾ ਮੋਟਾ ਮੇਰੇ ਬਾਰੇ ਵੀ ਸੋਚ ਲਿਆ ਕਰੋ। ਵੀ ਮੈਨੂੰ ਪਤਾ ਕੋਈ ਵੀ ਕੁੜੀ ਵਿਆਹ ਕੇ ਆਉਂਦੀ ਨਾ ਆਪਦੇ ਘਰੇ, ਸੱਸ ਸਹੁਰੇ ਦਾ ਬਾਅਦ ਚ, ਪਹਿਲਾਂ ਆਪਦੇ ਘਰ ਵਾਲੇ ਦਾ ਹੀ ਹੁੰਦਾ ਵੀ ਚਲੋ ਜੇ ਉਹ ਹੈਗਾ ਉਹਦੇ ਨਾਲ ਹੀ ਜ਼ਿੰਦਗੀ ਕੱਢਣੀ ਹੁੰਦੀ ਆ। ਜਦੋਂ ਉਹ ਨਹੀਂ ਘਰੇ ਦਿੰਦਾ, ਮੇਰਾ ਵੀ ਪਤਾ ਟਾਈਮ ਕਿੰਨਾ ਔਖਾ ਲੰਘਦਾ ਗਾ। ਮੈਂ 24 ਘੰਟੇ ਹੀ ਸੋਚਦੀ ਰਹਿੰਦੀ ਆ ਵੀ ਪਤਾ ਨਹੀਂ ਉਹ ਕਦੋਂ ਬਾਹਰੋਂ ਆਉਣਗੇ ਤੇ ਮੇਰਾ ਮਾੜਾ ਮੋਟਾ ਦਿਲ ਲੱਗ ਜਿਆ ਕਰੂ। ਇਕੱਲੀ ਦਾ ਸੱਚੀ ਮੇਰਾ ਵੀ ਉਹਨਾਂ ਬਿਨਾਂ ਜਮਾਂ ਜੀਅ ਨਹੀਂ ਲੱਗਦਾ।
ਫਿਰ ਹੁਣ ਐਂ ਕਰ ਪੁੱਤ, ਉਹਨੂੰ ਇੱਥੇ ਬੁਲਾ ਲੈਨੇ ਆ, ਕੰਮ ਧੰਦਾ ਨਾ ਕਰਨ ਦੇ, ਆਪਦੇ ਗੋਡੇ ਨਾਲ ਲਾ ਕੇ ਬੈਠੀ ਰਹੀ ਸਾਰਾ ਦਿਨ। ਆਹੀ ਹੱਲ ਹੈ, ਹੋਰ ਤਾਂ ਕੋਈ ਹੱਲ ਹੈ ਨਹੀਂ ਫਿਰ।
ਮੰਮੀ ਜੀ ਮੈਂ ਐਂ ਨਹੀਂ ਕਹਿੰਦੀ ਹੈਗੀ, ਮੈਂ ਤਾਂ ਊਂ ਦੱਸਦੀ ਸੀ ਤੁਹਾਨੂੰ ਵੀ ਜੀ ਤਾਂ ਮੇਰਾ ਵੀ ਨਹੀਂ ਲੱਗਦਾ ਹੈਗਾ, ਪਰਦੇਸਾਂ 'ਚ ਬੈਠੇ ਆ, ਮੈਨੂੰ ਇਕੱਲੀ ਨੂੰ ਵੀ ਟਾਈਮ ਟਪਾਉਣਾ ਬਹੁਤ ਔਖਾ ਹੈਗਾ।
ਆ ਜਿਹੜੇ ਤੂੰ ਢੰਗ ਜੇ ਕਰਦੀ ਹੈ ਨਾ, ਮੈਨੂੰ ਸਭ ਪਤਾ ਹੈ ਵੀ ਮੈਂ ਐਂ ਕਹੀ ਜਾਊਂਗੀ, ਫਿਰ ਇਹ ਕਹਿ ਦੇਣਗੇ ਚੱਲ ਪੁੱਤ ਤੂੰ ਇਹਨੂੰ ਨਾਲ ਹੀ ਲੈ ਜਾ, ਹੈਂ ਤੂੰ ਉਹਨੂੰ ਕੰਮ ਨਾ ਕਰਨ ਦੇਈ। ਆ ਜਿਹੜੇ ਲੱਛਣ ਜੇ ਤੂੰ ਕਰਦੀ ਹੈ ਨਾ, ਫਿਰ ਤਾਂ ਜੋੜ ਲੈ 4 ਰੁਪਈਏ, ਸਾਰੀ ਉਮਰ ਨਹੀਂ ਤੁਸੀਂ ਕਾਮਯਾਬ ਹੋ ਸਕਦੇ।
ਫਿਰ ਮੰਮੀ ਜੀ ਹੁਣ ਮੈਂ ਕੀ ਕਰਾਂ, ਚੱਲ ਮੈਂ ਅੰਦਰ ਹੀ ਵਗ ਜਾਂਦੀ ਹਾਂ ਫਿਰ।
ਵਗ ਜਾ ਭਾਈ ਅੰਦਰ, ਕਿਸੇ ਮਰਜ਼ੀ ਨੂੰ ਪੁੱਛ ਲੈ, ਚਾਹੇ ਹਰਪ੍ਰੀਤ ਨੂੰ ਪੁੱਛ ਲੈ, ਜਾਂਦੀ ਹੈ ਤਾਂ ਲੈ ਜਾ, ਮੈਨੂੰ ਤਾਂ ਪਤਾ ਨਹੀਂ।
ਠੀਕ ਆ ਮੰਮੀ।
ਦੇਖ ਲੈ ਲੱਛਣ ਦੇਖ ਕੀ ਕਰਦੀ ਐ, ਮੈਂ ਬਾਜ਼ਾਰ ਜਾਣਾ, ਮੈਂ ਮੈਡੀਸਨ ਲਿਆਉਣੀ ਐ, ਮੈਂ ਆਹ ਲਿਆਉਣੀ ਐ, ਸਭ ਪਤਾ ਹੈ ਮੈਨੂੰ ਤੇਰਾ। 4 ਰੁਪਈਏ ਉੱਥੇ ਮੁੰਡੇ ਨੂੰ ਜੋੜਨ ਨਹੀਂ ਦਿੰਦੀ, ਉਹਦੀ ਫੋਨ ਕਰ ਦੂਗੀ ਮੈਨੂੰ ਰੁਪਈਏ ਭੇਜ ਦੇ, ਮੈਂ ਆਹ ਲਿਆਉਣਾ, ਮੈਂ ਆਹ ਲਿਆਉਣਾ।
ਰਿਸ਼ੂ ਪੁੱਤ, ਬਾਲ ਤਾਂ ਤੇਰੇ ਗਿੱਲੇ ਐ, ਇਹਨੂੰ ਨਾ ਬਾਹੇ ਦਾ ਕੋਈ ਫਾਇਦਾ ਨਹੀਂ, ਇਹਨੂੰ ਕਿਰਾਂ ਹੀ ਫੋਲਡ ਕਰ ਦਿੰਦੀ ਆ, ਚੰਗਾ।
ਦੀਦੀ ਵਾਲ ਵਾਹੀ ਜਾਂਦੇ ਗੁੜੀਆ ਦੇ?
ਪੁੱਤ ਇਹਨੂੰ ਰਿਸ਼ੂ ਪਰਾਂ ਜਾ ਕੇ ਸੁਕਾ ਲਾ ਪੁੱਤ, ਚੰਗਾ। ਕੋਈ ਨਾ ਮੈਂ ਤੇਰੀ ਚਾਚੀ ਨਾਲ ਗੱਲ ਕਰ ਲਾਂ। ਹਾਂ ਮੀਤ।
ਦੀਦੀ ਮੈਂ ਤਾਂ ਨਾ ਤੁਹਾਡੇ ਕੋਲ ਕੰਮ ਆਈ ਸੀ, ਜੇ ਕਰ ਦੂੰਗੀ ਤਾਂ।
ਕੋਈ ਨਾ, ਜਾ ਬਹਿ ਜਾ, ਦੱਸ ਜੇ ਕੋਈ ਕਰਨ ਵਾਲਾ ਹੋਇਆ ਤਾਂ ਕਰ ਦੂਗੀ।
ਬਸ ਬਹਿੰਦੀ ਤਾਂ ਨਹੀਂ ਹੈਗੀ ਦੀਦੀ, ਮੈਂ ਖੜੀ ਠੀਕ ਆ, ਕੋਈ ਨਹੀਂ। ਤੇ ਮੈਂ ਇਹ ਕਹਿੰਦੀ ਸੀਗੀ ਬਾਈ ਕਿੱਥੇ ਆ?
ਲੈ ਆਏਂ ਪੁੱਛਦੀ ਐ ਵੀ ਜਿਵੇਂ ਬਾਈ ਘਰੇ ਹੀ ਹੁੰਦਾ, ਤੈਨੂੰ ਨਹੀਂ ਪਤਾ ਹੁਣ ਕੰਮ ਦੀ ਰੁੱਤ ਐ, ਬਾਈ ਖੇਤ ਹੀ ਹੋਊਗਾ।
ਖੇਤ ਨੇ ਬਾਈ? ਦੀਦੀ ਜੇ ਤੁਸੀਂ ਉਹਨਾਂ ਨੂੰ ਬੁਲਾ ਲੈਂਦੇ ਬਾਈ ਨੂੰ ਮਾੜਾ ਜਿਹਾ।
ਮੀਤ, ਕਮਲੀਆਂ ਗੱਲਾਂ ਤੂੰ ਕਰਦੀ ਐ। ਜੇ ਬੁਲਾ ਲੂੰਗੀ, ਦਿਹਾੜੀਆਂ ਨੇ ਖੇਤ ਕੰਮ ਨਹੀਂ ਕਰਨਾ? ਇੰਨੇ ਬੰਦੇ ਗਏ ਆ ਖੇਤ।
ਦੀਦੀ, ਤੁਹਾਨੂੰ ਪਤਾ ਨਾ ਮੈਂ ਹਰ ਮਹੀਨੇ ਦਵਾਈ ਲੈ ਕੇ ਆਉਣੀ ਹੁੰਦੀ ਹੈ ਹਨਾ, ਤੇ ਮੰਮੀ ਜੀ ਨੇ ਤਾਂ ਮਨਾ ਕਰਤਾ, ਮੇਰੇ ਨਾਲ ਜਾਂਦੇ ਨਹੀਂ ਹੈਗੇ, ਤੇ ਤਾਂ ਕਰਕੇ ਨਾ ਮੈਂ ਤੁਹਾਨੂੰ ਕਹਿੰਦੀ ਸੀ ਵੀ ਪਲੀਜ਼ ਤੁਸੀਂ ਮੇਰੇ ਨਾਲ ਬਾਈ ਨੂੰ ਭੇਜ ਦਿਓ। ਬਾਈ ਮੋਟਰਸਾਈਕਲ ਤੇ ਨਾ ਮੈਨੂੰ ਘੰਟੇ 'ਚ ਦਵਾਈ ਦਵਾ ਲਿਆਊਗਾ।
ਵੀ ਬਾਈ ਕੋਲੇ ਤਾਂ ਨਾ 2 ਮਿੰਟ ਘਰੇ ਰੋਟੀ ਖਾਣ ਦਾ ਟਾਈਮ ਨਹੀਂ। ਤੂੰ ਵੀ ਰੋਜ਼ ਨਾਲੇ ਦੇਖਦੀ ਐ ਨਾ ਬਾਈ ਨੂੰ, ਤੜਕੇ ਜਾਂਦਾ, ਆਥਣੇ ਘਰੇ ਵੜਦਾ।
ਉਹ ਤਾਂ ਮੈਨੂੰ ਪਤਾ ਦੀਦੀ ਸਾਰਾ ਕੁਛ, ਫਿਰ ਤੁਹਾਨੂੰ ਵੀ ਪਤਾ ਹੁਣ ਉਹ ਤਾਂ ਹੈ ਨਹੀਂ ਗੇ, ਪਰਦੇਸਾਂ 'ਚ ਬੈਠੇ ਆ ਹਨਾ, ਤੇ ਉਹਨਾਂ ਤੋਂ ਬਿਨਾਂ ਇਕੱਲੀ ਜਾਂਦੀ ਮੈਂ ਵੀ ਚੰਗੀ ਨਹੀਂ ਲੱਗਦੀ ਹੈਗੀ। ਲੋਕ ਸੌ ਸੌ ਗੱਲਾਂ ਕਰਨਗੇ ਜੇ ਇਕੱਲੀ ਜਾਊਂਗੀ। ਤਾਂ ਕਰਕੇ ਮੈਂ ਕਹਿੰਦੀ ਸੀਗੀ ਬਾਈ ਨੂੰ ਮਾੜਾ ਜਿਹਾ ਫੋਨ ਕਰ ਲਓ, ਤੁਸੀਂ ਕਹਿ ਦਿਓ ਨਾ ਮਾੜਾ ਜਿਹਾ ਬਾਈ ਨੂੰ।
ਵੀ ਭੈਣੇ, ਮੇਰੀ ਗੱਲ ਸੁਣ, ਜੇ ਮੈਂ ਉਹਨੂੰ ਫੋਨ ਕਰੂੰਗੀ, ਮੂਹਰੋਂ ਉਹ ਬੋਲੂਗਾ, ਆਖੂਗਾ ਤੁਹਾਡਾ ਬੁੜੀਆਂ ਵਾਲਾ ਕੰਮ ਹੈ, ਤੁਸੀਂ ਆਪ ਕਰੋ ਚਾਹੇ ਨਾ ਕਰੋ। ਬਾਕੀ ਭਾਈ ਰਹਿ ਗਈ ਦਵਾਈ ਦੀ ਗੱਲ, ਤੂੰ ਮੰਮੀ ਨੂੰ ਲੈ ਕੇ ਜਾ ਨਾ, ਬਾਈ ਤੇਰੇ ਨਾਲ ਜਾਂਦਾ ਸੋਹਣਾ ਲੱਗਦਾ।
ਦੀਦੀ, ਫਿਰ ਕੀ ਹੋ ਗਿਆ? ਮੰਮੀ ਜੀ ਨੇ ਤਾਂ ਦੇਖੋ ਮੈਨੂੰ ਜਵਾਬ ਦਿੱਤਾ, ਮੈਂ ਤੁਹਾਨੂੰ ਦੱਸੀ ਜਾਂਦੀ ਆ। ਨਾਲੇ ਬਾਈ ਮੇਰਾ ਜੇਠ ਆ ਤੇ ਮੇਰੇ ਵੱਡੇ ਭਰਾਵਾਂ ਦੀ ਤਰ੍ਹਾਂ ਮੈਨੂੰ ਹਨਾ, ਇਹਦੇ ਵਿੱਚ ਸੋਹਣਾ ਨਾ ਸੋਹਣਾ ਲੱਗਣ ਵਾਲੀ ਕਿਹੜੀ ਗੱਲ ਆ? ਭਰਾ ਮੇਰਾ, ਮੈਂ ਜਾ ਸਕਦੀ ਹਾਂ ਉਹਦੇ ਨਾਲ।
ਜਾ ਤਾਂ ਸਕਦੀ ਐ ਭਾਈ, ਮੇਰੀ ਗੱਲ ਸੁਣ, ਜਦੋਂ ਘਰੇ ਨਾ ਵੱਡਾ ਬਜ਼ੁਰਗ ਹੋਵੇ, ਬਜ਼ੁਰਗ ਨੂੰ ਨਾਲ ਲਿਜਾਏ 'ਚ ਹੀ ਫਾਇਦਾ ਹੁੰਦਾ। ਫਿਰ ਅਗਲਾ ਕਹੂਗਾ ਵੀ ਲੈ ਇਹਦਾ ਬੰਦਾ ਤਾਂ ਬਾਹਰ ਆ, ਆ ਜੇਠ ਨਾਲ ਚੜੀ ਫਿਰਦੀ ਐ, ਵੀ ਸੱਸ ਹੈ ਨਹੀਂ ਸੀ ਘਰੇ।
ਗੱਲ ਤਾਂ ਤੁਹਾਡੀ ਵੀ ਸਹੀ ਹੈ ਦੀਦੀ, ਫਿਰ ਹੁਣ ਮੈਂ ਕੀ ਕਰਾਂ ਸੱਚੀ ਤੁਸੀਂ ਦੱਸੋ।
ਮੇਰੀ ਗੱਲ ਸੁਣ ਭਾਈ, ਜਾਂ ਤਾਂ ਆਪਦੇ ਪੇਕਿਆਂ ਤੋਂ ਕਿਸੇ ਨੂੰ ਬੁਲਾ ਲਾ ਵੇਖ, ਨਹੀਂ ਤਾਂ ਮੈਂ ਜਾ ਵੜਦੀ ਤੇਰੇ ਨਾਲ। ਮੇਰੇ ਵੀ ਭਾਈ ਇੰਨੇ ਕੰਮ ਐ ਤੇ ਮੈਂ ਔਖੀ ਹੋ ਜਾਊਂਗੀ, ਆ ਕੇ ਕਰੂੰ ਕਿਵੇਂ? ਆ ਹੁਣ ਕੁੜੀ ਦਾ ਨਾ ਸਿਰ ਗਿੱਲਾ ਪਿਆ ਸੀ ਤੇਰੇ ਸਾਹਮਣੇ, ਉਹਦੇ ਵਾਲ ਫਰੋਲਣ ਦਾ ਵੀ ਨਹੀਂ ਮੇਰੇ ਕੋਲ ਤਾਂ ਟਾਈਮ।
ਦੀਦੀ ਦੇਖੋ, ਪੇਕਿਆਂ ਨੂੰ ਤਾਂ ਮੈਂ ਕਿਵੇਂ ਸੱਦ ਲਾਂ ਹਨਾ, ਜੇ ਤਾਂ ਹੋਵੇ ਨਾ ਵੀ ਦਵਾਈ ਕਦੇ ਸਾਲ ਛਮਾਹੇ ਲਿਆਉਣੀ ਆ ਫਿਰ ਵੀ ਵੱਖਰੀ ਗੱਲ ਆ। ਤੁਹਾਨੂੰ ਪਤਾ ਮੈਂ ਤਾਂ ਹਰ ਮਹੀਨੇ ਮੈਡੀਸਨ ਲੈ ਕੇ ਆਉਣੀ ਹੁੰਦੀ ਆ ਤੇ ਮੈਂ ਆਪਦੇ ਪੇਕਿਆਂ ਨੂੰ ਨਾ ਸੱਦ ਨਹੀਂ ਸਕਦੀ ਹੈਗੀ, ਕਿਉਂਕਿ ਉਹ ਕਹਿਣਗੇ ਅਸੀਂ ਤਾਂ ਆਪਦਾ ਫਰਜ਼ ਨਿਭਾਤਾ ਵਿਆਹ ਕੇ ਤੋਰ ਕੇ ਤੈਨੂੰ। ਨਾਲੇ ਦੀਦੀ ਹੁਣ ਤਾਂ ਇਹ ਜ਼ਿੰਮੇਵਾਰੀ ਤੁਹਾਨੂੰ ਪਤਾ ਤੁਹਾਡੀ ਆ ਹਨਾ, ਜੇ ਬਾਈ ਨਹੀਂ ਜਾ ਸਕਦਾ ਨਾ ਕੁਛ ਨਹੀਂ ਹੁੰਦਾ, ਕੰਮ ਮੈਂ ਕਰਾ ਦੂੰਗੀ ਤੁਹਾਡੇ ਨਾਲ ਆ ਕੇ, ਅੱਗੇ ਵੀ ਸਾਰਾ ਕਰਾਉਣੀ ਆ, ਤੁਸੀਂ ਚੱਲੋ ਮੇਰੇ ਨਾਲ।
ਨਾ ਨਾ ਭੈਣੇ, ਮੇਰੀ ਗੱਲ ਸੁਣ, ਮੈਂ ਆਪਦੇ ਬੰਦੇ ਤੋਂ ਗਾਲਾਂ ਲੈਣੀਆਂ? ਉਹ ਤਾਂ ਨਾਲੇ ਤੈਨੂੰ ਪਤਾ ਕਲੇਸੀ ਵਾਲਾ, ਭਾਂਡੇ ਭੰਨਣ ਲੱਗ ਜੂਗਾ। ਤੇ ਨਾਲੇ ਮੇਰੀ ਗੱਲ ਸੁਣ, ਦਵਾਈ ਨੂੰ ਕੀ ਹੋਇਆ ਕੁੜੇ ਤੈਨੂੰ? ਚੰਗੀ ਭਲੀ ਹੈਗੀ ਐ, ਕਾਹਨੂੰ ਐਵੇਂ ਢਿੱਡ ਫੂਕਦੀ ਐ? ਰਹਿਣ ਦੇ ਦਵਾਈ, ਗਾਂਹ ਵਾਲੇ ਮਹੀਨੇ ਵੇਖ ਲਈ।
ਦੀਦੀ ਐਵੇਂ ਦਵਾਈਆਂ ਖਾਣ ਨੂੰ ਕਿਹਦਾ ਜੀਅ ਕਰਦਾ ਹੁੰਦਾ, ਤੁਹਾਨੂੰ ਪਤਾ ਹੀ ਹੈ ਨਾ ਵੀ ਪਤਾ ਨਹੀਂ ਕਿਉਂ ਮੇਰਾ ਊਈਂ ਬਾਹਲਾ ਜ਼ਿਆਦਾ ਬੀਪੀ ਵਧਣ ਲੱਗ ਗਿਆ ਸੀ ਜਦੋਂ ਇਹ ਬਾਹਰ ਵਗ ਗਏ ਸੀ ਨਵੀਂ ਨਵੀਂ ਵਿਆਹੀ ਤੋਂ ਬਾਅਦ, ਤੇ ਉਹ ਮੇਰੀ ਬੀਪੀ ਦੀ ਮੈਡੀਸਨ ਜਿਹੜੀ ਚੱਲਦੀ ਆ ਉਹ ਤਾਂ ਹੁਣ ਲੈਣ ਜਾਣਾ ਹੀ ਪੈਣਾ ਗਾ। ਕਿਸੇ ਨੂੰ ਵੀ ਸ਼ੌਂਕ ਨਹੀਂ ਹੁੰਦਾ ਦਵਾਈਆਂ ਖਾਣ ਦਾ, ਇੱਕ ਮਜਬੂਰੀ ਕਰਕੇ ਨਾ ਖਾਣੀਆਂ ਪੈਂਦੀਆਂ ਨੇ।
ਵੀ ਮੇਰੀ ਗੱਲ ਸੁਣ, ਇਹ ਤਾਂ ਭੈਣੇ ਨਸ਼ੇ ਵੱਲੋਂ ਨਸ਼ਾ ਹੋ ਜਾਂਦਾ। ਜੇ ਹੁਣ ਤੂੰ ਡੇਲੀ ਦਵਾਈ ਖਾਏਂਗੀ, ਤੈਨੂੰ ਆਦਤ ਬਣ ਜੂਗੀ। ਚਾਹ ਵਾਲੀ ਗੱਲ ਹੈ, ਜਿਵੇਂ ਹੁਣ ਆਪਾਂ ਨੂੰ ਤੜਕੋ ਤੜਕੀ ਚਾਹ ਪੀਣ ਦੀ ਆਦਤ ਹੈ, ਜਿੱਦਣ ਤੜਕੇ ਚਾਹ ਨਾ ਪੀ ਬਾਸੀਆਂ ਲੱਗ ਜਾਂਦੀਆਂ। ਉਹੀ ਗੱਲ ਗੋਲੀਆਂ ਦੀ ਹੈ, ਸਰੀਰ ਗਿੱਜ ਜਾਂਦਾ ਹੁੰਦਾ। ਮੇਰੀ ਭੈਣ, ਮੈਂ ਕਿਹੜੀਆਂ ਦਵਾਈਆਂ ਲਈਆਂ? ਨਾਲੇ ਮੰਮੀ ਕਹਿੰਦੀ ਸੀ, ਕਹਿੰਦੀ ਸਾਡੇ ਵੇਲੇ ਤਾਂ ਇਹ ਦਵਾਈਆਂ ਹੀ ਨਹੀਂ ਹੁੰਦੀਆਂ ਸੀ, ਤੁਸੀਂ ਕਹਿੰਦੀ ਚੋਜ਼ ਮੋਜ਼ ਕਰੀ ਜਾਂਦੇ ਹੋ।
ਦੀਦੀ ਚੋਜ ਤਾਂ ਕਾਹਦੇ ਆ, ਚਲੋ ਜੇ ਤੁਹਾਨੂੰ ਚੋਜ ਲੱਗਦੇ ਇਹਦੇ ਵਿੱਚ ਮੈਂ ਕੁਛ ਨਹੀਂ ਕਰ ਸਕਦੀ ਹੈਗੀ। ਤੇ ਫਿਰ ਦੀਦੀ ਹੁਣ ਮੈਂ ਇਕੱਲੀ ਜਾਵਾਂ ਦਵਾਈ ਲੈਣ? ਦਵਾਈ ਤਾਂ ਮੈਂ ਜ਼ਰੂਰ ਲੈ ਕੇ ਆਉਂਗੀ।
ਜੇ ਭੈਣੇ ਤੂੰ ਜ਼ਰੂਰ ਲੈ ਕੇ ਆਉਣੀ ਹੈ ਨਾ, ਇੱਕ ਵਾਰੀ ਹੋਰ ਮੰਮੀ ਤੋਂ ਪੁੱਛ ਲਾ। ਵੇਖ ਮੇਰੇ ਕੋਲ ਤਾਂ ਟਾਈਮ ਨਹੀਂ, ਮੈਂ ਤਾਂ ਨਾ ਉਹ ਕੁੜੀ ਦੀਆਂ ਕਿਤਾਬਾਂ ਲੈਣ ਜਾਣੀਆਂ ਸੀ, ਇਸ਼ੂ ਰੋਜ਼ ਕਹਿੰਦੀ ਆ ਤੇ ਉਹਦੇ ਪਿਓ ਨੂੰ ਕਿਤਾਬਾਂ ਲੈਣ ਨਹੀਂ ਜਾ ਸਕਦਾ।
ਚਲੋ ਕੋਈ ਨਹੀਂ ਦੀਦੀ, ਫਿਰ ਨਾ ਤੁਸੀਂ ਮੰਮੀ ਜੀ ਨੂੰ ਤਾਂ ਨਹੀਂ ਹੁਣ ਮੈਂ ਦੁਬਾਰੇ ਪੁੱਛਦੀ ਹੈਗੀ, ਫਿਰ ਉਹ ਗੁੱਸਾ ਕਰਨਗੇ। ਤਾਂ ਕਰਕੇ ਮੈਂ ਉੱਧਰੋਂ ਬੈਗ ਚੱਕਦੀ ਹਾਂ ਤੇ ਪਰਸ ਆਪਦਾ ਤੇ ਦਵਾਈ ਲੈਣ ਜਾਂਦੀ ਹਾਂ। ਚੰਗਾ, ਤੁਸੀਂ ਮੰਮੀ ਜੀ ਨੂੰ ਦੱਸ ਦਿਓ ਵੀ ਫਿਰ ਉਹ ਇਕੱਲੀ ਵਗ ਗਈ ਸੀ ਵੀ ਮੈਥੋਂ ਜਾਇਆ ਨਹੀਂ ਗਿਆ, ਤੁਸੀਂ ਇਹ ਵੀ ਦੱਸ ਦਿਓ ਚੰਗਾ, ਵੀ ਕੰਮ ਫਿਰ ਬਾਹਲਾ ਹੋ ਜਾਂਦਾ।
ਨਹੀਂ ਨਾ ਭੈਣੇ, ਜੇ ਮੈਂ ਮੰਮੀ ਨੂੰ ਦੱਸੂਗੀ ਅਗਲੀ ਐਂ ਵੇਖਣ ਵਾਲਾ ਅਗਲਾ ਐਂ ਕਹੂਗਾ ਵੀ ਜਠਾਣੀ ਨੇ ਉਂਗਲਾਂ ਲਾਤੀਆਂ। ਨਾ ਭੈਣੇ, ਮੈਥੋਂ ਨੀ ਇਹੋ ਜਿਹਾ ਕੰਮ ਹੁੰਦਾ।
ਨਹੀਂ ਨਹੀਂ ਦੀਦੀ, ਉਹ ਨਹੀਂ ਗੱਲ ਕਹਿੰਦੀ, ਵੀ ਮੰਮੀ ਜੀ ਨੂੰ ਐਂ ਦੱਸ ਦਿਓ ਵੀ ਜੇ ਪੁੱਛਣ ਲੱਗੇ ਮੀਤ ਕਿੱਥੇ ਆ, ਕਿ ਦਵਾਈ ਲੈਣ ਗਈ ਆ, ਉਹ ਗੱਲ ਕਹਿੰਦੀ ਆ ਮੈਂ ਤਾਂ।
ਚੱਲ ਕੋਈ ਨਾ, ਕੋਈ ਨਾ, ਕੋਈ ਨਾ।
ਚੰਗਾ ਦੀਦੀ, ਫਿਰ ਮੈਂ ਜਾਂਦੀ ਹਾਂ, ਮੁੜ ਕੇ ਵੀ ਆਉਣਾ ਗਾ।
ਠੀਕ ਹੈ, ਠੀਕ ਹੈ। ਚੱਕ ਹੁਣ ਜਾ ਕੇ ਦੱਸਦੀ ਆ ਮੰਮੀ ਨੂੰ ਵੀ ਕੱਲੀ ਮੂੰਹ ਚੱਕ ਕੇ ਤੁਰ ਪਈ, ਇਹ ਤਾਂ ਹੱਥੋਂ ਨਿਕਲ ਗਈ, ਇਹਨੂੰ ਹੁਣੀ ਸੰਭਾਲ ਦੇ। ਚੱਲ ਦੱਸਦੀ ਆ।
ਹਜੇ ਤਾਂ ਨਿੱਕੇ ਨਿੱਕੇ ਚੂਣੇ ਜੇ ਲੱਗੇ ਪਏ ਨੇ, ਹਜੇ ਕਿਹੜਾ ਕੋਈ ਉਹ ਹੈ।
ਮੰਮੀ ਮਿਲ ਗਈ ਕੋਈ ਸਬਜ਼ੀ?
ਨਹੀਂ, ਕੋਈ ਨਹੀਂ ਮਿਲੀ ਪੁੱਤ ਮੈਨੂੰ ਤਾਂ।
ਅੱਛਾ,
ਤੇ ਤੂੰ ਮੇਰੇ ਮਗਰ ਕੀ ਲੈਣ ਆਈ ਐ?
ਮੈਂ ਤਾਂ ਤੇਰੇ ਮਗਰ ਤਾਂ ਆ ਗਈ, ਤੈਨੂੰ ਆਹ ਗੱਲ ਦੱਸਣ ਆਈ ਸੀ।
ਹਾਂ, ਕੀ ਹੋ ਗਿਆ? ਕੀ ਦੱਸਣ ਆਈ ਸੀ?
ਹੋ ਕੀ ਗਿਆ, ਹੋ ਤਾਂ ਬਾਹਲਾ ਕੁਛ ਗਿਆ।
ਹੂੰ,
ਮੀਤ ਨਾ ਤਿਆਰ ਹੋ ਕੇ ਪਰਸ ਪਾ ਕੇ ਬੱਸ ਚੜ ਗਈ।
ਬੂਮਾ ਮਰ ਗਈ ਕੱਲੀ।
ਹਾਂ ਕੱਲੀ, ਤੇ ਤੈਨੂੰ ਨਾਲ ਲੈ ਜਾਂਦੀ।
ਭਾਈ ਉਹ ਤਾਂ ਇਹ ਖੁੱਲ ਬਹਾਰਾਂ ਹੀ ਭਾਲਦੀ ਐ ਵੀ ਮੈਨੂੰ ਕਹਿਣ ਸੁਣਨ ਵਾਲਾ ਕੋਈ ਨਾ ਹੋਵੇ, ਮੈਂ ਜਿੱਥੇ ਮੇਰਾ ਜੀ ਕਰੇ ਉੱਥੇ ਜਾਵਾਂ।
ਉਹ ਤਾਂ ਮੰਮੀ ਮੈਨੂੰ ਐਂ ਕਹਿੰਦੀ ਸੀ, ਕਹਿੰਦੀ ਹੈਪੀ ਬਾਈ ਨੂੰ ਨਾਲ ਲੈ ਜਾਂਦੀ ਆ।
ਹਾਂ
ਮੈਂ ਕਿਹਾ ਭੈਣੇ ਤੈਨੂੰ ਹੈਪੀ ਦੇ ਕੰਮ ਨਹੀਂ ਦੀਂਦੇ?
ਹਾਂ
ਹੈਪੀ ਖੇਤ ਦਾ ਕੰਮ ਕਰੂਗਾ ਕਿ ਤੈਨੂੰ ਲੈ ਕੇ ਜਾਊ? ਬਾਕੀ ਆਪਣੀ ਈਸ਼ੂ ਦੀਆਂ ਕਿਤਾਬਾਂ ਲਿਆਉਣ ਵਾਲੀਆਂ ਪਈਆਂ, ਹੈਪੀ ਕੋਲੇ ਤਾਂ ਸਿਰ ਖੁਰਕਣ ਦੀ ਵਿਹਲ ਨਹੀਂ, ਤੇ ਤੈਨੂੰ ਭਾਈ ਮੈਂ ਕਿਹਾ ਤੂੰ ਦਵਾਈ ਹਜੇ ਨਾ ਖਾ।
ਹਾਂ। ਨਹੀਂ ਦਵਾਈ ਨੂੰ ਹੋਇਆ ਕੀ? ਇਹਦੇ ਗੋਲਾ ਵੱਜਿਆ? ਚੰਗੀ ਭਲੀ ਹੈਗੀ ਐ, ਜਾਣ ਕੇ ਬਹਾਨੇ ਲਾਉਂਦੀ ਐ, ਕੁਛ ਹੋਰ ਖਰੀਦ ਕੇ ਲਿਆਉਣਾ ਹੋਊਗਾ, ਆਹੀ ਨੀ ਲੋਟ ਆਉਂਦੀਆਂ ਸੁਰਖੀਆਂ ਬਿੰਦੀਆਂ ਇਹਦੀਆਂ।
ਮੰਮੀ ਉਹ ਤਾਂ ਸਮਾਂ ਦੀ ਮੈਨੂੰ ਐਂ ਕਹਿੰਦੀ, ਕਹਿੰਦੀ ਉਲਟ ਕੇ ਉਹਨੇ ਮੈਨੂੰ ਐਂ ਜਵਾਬ ਦਿੱਤਾ, ਮੈਨੂੰ ਕਹਿੰਦੀ ਵੀ ਦਵਾਈ ਖਾਣ ਨੂੰ ਕਿਹਦਾ ਜੀ ਕਰਦਾ, ਜੇ ਕੋਈ ਅਗਲਾ ਬਿਮਾਰ ਠਮਾਰ ਹੈ, ਕੁਛ ਦੁੱਖ ਦਾ ਸੁੱਖ ਦਾ, ਦਵਾਈ ਫੇਰ ਹੀ ਅਗਲਾ ਖਾਂਦਾ, ਆਪਦੇ ਸ਼ੌਂਕ ਨੂੰ ਨਹੀਂ ਕਹਿੰਦੀ ਕੋਈ ਦਵਾਈ।
ਨਹੀਂ ਬਿਮਾਰ ਠਮਾਰ ਤਾਂ ਕਹਿ ਮੰਜੇ ਤੋਂ ਨਹੀਂ ਉੱਠਦਾ ਅਗਲਾ, ਕੁਛ ਖਾਣ ਨੂੰ ਜੀ ਨਹੀਂ ਕਰਦਾ ਹੈ। ਤੂੰ ਚੰਗਾ ਖਾ ਲੈਂਦੀ ਐ, ਚੰਗਾ ਪਹਿਨ ਲੈਂਦੀ ਐ, ਚੰਗੀਆਂ ਸੁਰਖੀਆਂ ਬਿੰਦੀਆਂ ਲਾ ਲੈਂਦੀ ਐ, ਕਿੱਧਰਲੇ ਪਾਸਾ ਉਹਦਾ ਬਿਮਾਰ ਦੀਂਦਾ ਕੋਈ ਤੈਨੂੰ?
ਨਾਲੇ ਮੰਮੀ ਮੇਰੀ ਗੱਲ ਸੁਣ, ਆਹ ਕੰਮ ਦੀ ਰੁੱਤ 'ਚ ਤਾਂ ਆਪਣੇ ਮੂੰਹ 'ਚੋਂ ਜਾਣ ਕੇ ਕਹਾਉਂਦੀ ਸੀ, ਜਾਣ ਮੈਨੂੰ ਤਾਂ ਐਂ ਲੱਗਦਾ ਵੀ ਤਿਆਰ ਬਿਆਰ ਹੋ ਕੇ ਗਈ ਐ, ਉਹ ਤਾਂ ਕਿਤੇ ਹੋਰ ਹੀ ਗਿੱਜ ਗਈ।
ਨਹੀਂ ਮੇਰੀ ਗੱਲ ਸੁਣ, ਜੇ ਕਿਸੇ ਨੇ ਪਿੰਡ ਦੇ ਨੇ ਦੇਖ ਲਈ ਕੱਲੀ ਨੂੰ ਜਾਂਦੀ ਨੂੰ ਕੀ ਕਹਿਣਗੇ ਅਗਲਾ? ਅਗਲਾ ਕਹੂਗਾ ਘਰੇ ਜੇਠ ਫਿਰਦਾ, ਜਠਾਣੀ ਫਿਰਦੀ ਐ, ਸੱਸ ਫਿਰਦੀ ਐ, ਆਹ ਕੱਲੀ ਜਾਂਦੀ ਐ ਬੱਸਾਂ ਤੇ ਚੜ੍ਹਦੀ, ਭੋਰਾ ਹੀ ਨੀ ਸ਼ਰਮ ਮੰਨਦੀ। ਇਹ ਤਾਂ ਭਾਈ ਮੁੰਡਾ ਤਾਂ ਹੈ ਹੀ ਨਹੀਂ ਇੱਥੇ, ਇਹ ਤਾਂ ਕਰਾਊਗੀ ਮੂੰਹ ਕਾਲਾ ਆਪਣਾ।
ਮੂੰਹ ਕਾਲਾ ਕਰਾਉਣ ਵਾਲੀ ਗੱਲ ਐ।
ਹਾਂ
ਮੈਨੂੰ ਕਹਿੰਦੀ ਬਾਈ ਨੂੰ ਮੇਰੇ ਨਾਲ ਭੇਜ ਦੇ। ਮੈਂ ਕਿਹਾ ਵੇਖ ਭਾਈ ਮੰਮੀ ਨੂੰ ਲੈ ਜਾ, ਤੇਰੇ ਬਾਈ ਨੂੰ ਤੂੰ ਨਾਲ ਲੈ ਕੇ ਜਾਏਂਗੀ, ਅਗਲਾ ਐਂ ਕਹੂਗਾ ਵੀ ਜੇਠ ਦੇ ਨਾਲ ਚੜੀ ਫਿਰਦੀ, ਵੀ ਆਖੂ ਘਰੇ ਦੋ ਬੁੜੀਆਂ।
ਹਾਂ,
ਤੇ ਮੈਨੂੰ ਕਹਿੰਦੀ ਦੀਦੀ ਤੂੰ ਜਾ ਵੜਾ, ਕੰਮ ਤਾਂ ਹੋ ਹੀ ਜਾਣਗੇ। ਮੈਂ ਕਿਹਾ ਮੈਂ ਕਿਵੇਂ ਜਾ ਵੜਾਂ?
ਜਾਣ ਕੇ ਤਾਂ ਬਹਾਨੇ ਬਣਾਉਂਦੀ ਐ ਵੀ ਕੱਲ ਨੂੰ ਮੁੰਡੇ ਨੂੰ ਆਏ ਨੂੰ ਕਿਸੇ ਨੇ ਕਹਿਤਾ ਵੀ ਭਾਈ ਤੇਰੀ ਤੀਵੀਂ ਹੈਪੀ ਨਾਲ ਚੜੀ ਫਿਰਦੀ ਸੀ, ਵੀ ਇਹ ਤਾਂ ਦੋਨੇ ਭਾਈਆਂ 'ਚ ਐਂ ਕਰਾਵਾਂ।
ਤੈਨੂੰ ਕਿਵੇਂ ਲੱਗਦੀ ਐ ਇਹ?
ਮੰਮੀ, ਮੈਨੂੰ ਤਾਂ ਲੱਗਦਾ ਵੀ ਉਹਦਾ ਕੁਛ ਨਹੀਂ ਦੁਖਦਾ। ਮੈਂ ਤਾਂ ਆਖਿਆ ਸੀ ਭਾਈ ਦਵਾਈ ਨਾ ਲੈ, ਕਹਿੰਦੀ ਦਵਾਈ ਤਾਂ ਮੈਂ ਲਊਂਗੀ।
ਹੁਣ ਜੇ ਮੁੰਡੇ ਨੂੰ ਦੱਸਦੇ ਆ ਤਾਂ ਫਿਰ ਤੈਨੂੰ ਪਤਾ ਉਹ ਕਹੂਗਾ ਤੁਸੀਂ ਵਗ ਜਾਂਦੇ, ਤੁਸੀਂ ਨਹੀਂ ਗਏ ਹੋਵੋਗੇ, ਉਹਨੇ ਤਾਂ ਵਿਚਾਰੀ ਨੇ ਜਾਣਾ ਹੀ ਐ। ਇਹਨੂੰ ਤਾਂ ਭਾਈ ਵਿਚਾਰੀ ਦੱਸਦਾ ਉਹ।
ਵਿਚਾਰੀ ਤਾਂ ਆਪੇ ਦੱਸਣਾ।
ਹਾਂ।
ਮੰਮੀ, ਮੇਰੀ ਗੱਲ ਸੁਣ, ਜਦੋਂ ਤੂੰ ਮੈਨੂੰ ਕਹਿਤਾ ਸੀ ਵੀ ਪੁੱਤ ਦਵਾਈ ਲੈਣੀ ਨਹੀਂ ਜਵਾਕਾਂ ਵੇਲੇ, ਮੈਂ ਜਮਾ ਨਹੀਂ ਲਈ। ਹੁਣ ਮੈਂ ਆਖਿਆ ਵੀ ਭਾਈ ਜਵਾਕ ਲੈਣ ਦੀ ਦਵਾਈ ਹੁਣ ਤੂੰ ਕਿਉਂ ਲੈਣੀ ਹੈ, ਤੇਰਾ ਬੰਦਾ ਬਾਹਰ ਹੈ।
ਹਾਂ, ਤੈਨੂੰ ਕੀ ਲੋੜ ਹੈ ਨਾ? ਇੱਥੇ ਤਾਂ ਐਡੇ ਐਡੇ ਤਾਂ ਟੋਕਰੇ ਹੁੰਦੇ ਸਿਰਾਂ ਤੇ ਹੈਂ, ਨਪੁੱਤੇ ਦਾ ਸਾਰਾ ਦਿਨ ਗੋਹਾ ਕੂੜਾ ਸਿੱਟਦੇ ਹੀ ਮਰ ਜਾਂਦੇ ਹੈਂ। ਐਨੇ ਨੇ ਜਵਾਕ ਜੰਮੇ ਆ, ਅਸੀਂ ਕਿਹੜਾ ਜੰਮੇ ਨਹੀਂ ਜਵਾਕ? ਇਹਨੇ ਕੋਈ ਲਹਿਦਾ ਜਵਾਕ ਹੋਣ ਵਾਲਾ ਇਹਦਾ?
ਫਿਰ ਉਹੀ ਤਾਂ ਗੱਲ ਹੈ ਮੰਮੀ, ਇਹਦਾ ਬੰਦਾ ਤਾਂ ਬਾਹਰ ਹੈ, ਇਹਨੇ ਬੱਚੇ ਹੋਣ ਦੀ ਦਵਾਈ ਲੈ ਕੇ ਕਰਨੀ ਕੀ ਹੈ?
ਇਹ ਬਸ ਪੁੱਛਣਾ, ਸਭ ਬਹਾਨੇ ਆ। ਕਿਹੜੀਆਂ ਨੇ ਦਵਾਈਆਂ? ਜੇ ਦਵਾਈਆਂ ਲਿਆ ਕੇ ਉਹ ਪਏ ਆ ਲਿਫਾਫੇ ਭਰੇ, ਦੇਖੀ ਆ ਦਵਾਈ ਖਾਂਦੀ?
ਉਹ ਤਾਂ ਸ਼ੌਂਕ ਦੀ ਬੀਬੀ ਦਵਾਈ ਰੱਖਦੀ ਹੈ ਵੀ ਬਸ ਐਂ ਸ਼ੌਂਕ ਨੂੰ ਜਾ ਵੜਦੀ ਹੈ, ਆਹ ਚੀਜ਼ ਲੈ ਲਈ, ਆਹ ਚੀਜ਼ ਲੈ ਲਈ, ਆਹ ਚੀਜ਼ਾਂ ਹੀ ਨਹੀਂ ਲੋਟ ਆਉਂਦੀਆਂ।
ਹਾਂ। ਇਹ ਤਾਂ ਆਪਾਂ ਨੂੰ ਕੰਗਾਲ ਕਰਨਾ ਇਹਨੇ। ਅੱਛਾ, ਜੇ ਆਪਾਂ ਮੁੰਡੇ ਨੂੰ ਕਹਾਂਗੇ ਭਾਈ ਸਾਨੂੰ ਇੰਨੇ ਰੁਪਈਏ ਚਾਹੀਦੇ ਆ, ਉਹ ਕਹੂ ਲੈ ਮੀਤ ਦੀ ਦਵਾਈ ਨੀ ਲੋਟ ਆਉਂਦੀ, ਕੀ ਕਰੀਏ? ਬਸ ਇਹਨੇ ਕਾਮਯਾਬ ਹੋਣ ਨਹੀਂ ਦੇਣਾ।
ਚੱਲ ਕੋਈ ਨਾ ਮਾਂ, ਮੇਰੀ ਗੱਲ ਸੁਣ, ਹੁਣ ਤਾਂ ਉਹ ਜਾ ਵੜੀ ਤੇ ਤੂੰ ਨਾ ਡਾਂਗ ਖਿੱਚ ਲਾ, ਡਾਂਗ ਖਿੱਚੇ ਬਿਨਾਂ ਨਹੀਂ।
ਜਾ ਬੜੀ ਆਉਣ ਦੇ ਤਾਂ ਘਰੇ, ਦੇਖੀ ਤਾਂ ਸਹੀ ਕਰਦੀ ਆ ਇਹਦੀ ਬੇਇੱਜ਼ਤੀ ਵੀ ਤੇਰਾ ਮਤਲਬ ਕੀ ਸੀ ਕੱਲੀ ਜਾਣ ਦਾ?
ਹਾਂ। ਆ ਜਾ। ਆਇਆ ਮਾਂ, ਚਾਹ ਬਣੀ ਪਈ ਐ, ਤੋਰੀਆਂ ਤਾਂ ਮੈਂ ਬਾਅਦ ਚ ਵੇਖ ਕੇ ਲੈ ਜੂ।
ਹੈਂ, ਚੱਲ ਆ ਜਾ, ਮੈਂ ਦੇਖਦੀ ਸੀ, ਮੈਂ ਕਿਹਾ ਚੱਲ ਕੋਈ ਜੇ ਮਿਲ ਜਾਂਦੀ ਤਾਂ ਸਬਜ਼ੀ ਜੋਗੀਆਂ ਤੋੜ ਲਿਆਉਂਦੀ।
ਆ ਜਾ, ਬਾਅਦ ਚ ਵੇਖ ਕੇ ਲੈ ਜੂ।
ਹਾਂ, ਇਹ ਤਾਂ ਬਾਹਲੀ ਹੱਥਾਂ ਚੋਂ ਨਿਕਲ ਗਈ। ਲੈ ਆ ਗਿਆ।
ਹੋਰ ਮਾਸੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਪੁੱਤ, ਹੋਰ ਨੈਬ ਠੀਕ ਹੈ?
ਹਾਂ ਹਾਂ, ਵਧੀਆ, ਠੀਕ ਠਾਕ। ਹੋਰ ਕਿਵੇਂ ਫੋਨ ਕਰਿਆ?
ਵੇ ਪੁੱਤ, ਫੋਨ ਕੀ ਕਰਾਂ, ਆਹ ਦੇਖ ਲੈ ਜਿਹੜਾ ਤੂੰ ਰਿਸ਼ਤਾ ਕਰਾਇਆ ਹੈ, ਆਪ ਮੁਹਾਰੇ ਹੋਈ ਫਿਰਦੀ ਐ।
ਕਿਉਂ?
ਲੈ ਕੱਲੀ ਬਾਗੀ ਮੰਡੀ।
ਕਾਹਦੇ ਵਾਸਤੇ, ਕੀ ਹੋ ਗਿਆ?
ਪੁੱਤ ਹੋਣਾ ਕੀ ਐ, ਬਸ ਗੱਲ ਗੱਲ ਤੇ ਕਹਿ ਦੂੰ ਮੈਂ ਬਿਮਾਰ ਐ, ਦਵਾਈ ਲਿਆਉਣੀ ਐ, ਦਵਾਈ ਲਿਆਉਣੀ ਐ। ਵੀ ਭਾਈ ਜਦੋਂ ਦਵਾਈ ਬੂਟੀ ਪਹਿਲਾਂ ਲਿਆਂਦੀ ਪਈ ਐ, ਉਹ ਤਾਂ ਖਾਂਦੀ ਨੀ।
ਅੱਛਾ।
ਨਿੱਤ ਡਾਕਟਰਾਂ ਕੋਲੇ ਕੀ ਐ, ਤੂੰ ਵੀ ਸਿਆਣਾ ਐ।
ਠੀਕ ਹੈ, ਪਰ ਐ ਇਕੱਲੀ ਜਾਣ ਵਾਲੀ ਕੁੜੀ ਤਾਂ ਹੈ ਹੀ ਨਹੀਂ। ਉਹ ਤਾਂ ਘਰੇ ਵੀ ਨਾਲ ਉਹਦਾ ਮੰਮੀ ਡੈਡੀ ਨਾਲ ਜਾਂਦੇ ਸੀ, ਇਕੱਲੀ ਤਾਂ ਕਿਤੇ ਅੱਜ ਤੱਕ ਗਈ ਨਹੀਂ।
ਭਾਈ ਉੱਥੇ ਨੀ ਗਈ ਹੋਊਗੀ, ਇੱਥੇ ਤਾਂ ਆਹ ਦੇਖ ਲੈ ਤੇਰੇ ਸਾਹਮਣੇ ਬਾਗੀ। ਤਾਂ ਹੀ ਤੈਨੂੰ ਕਿਹਾ ਵੀ ਕੱਲ ਕਲਾ ਨੂੰ ਤੂੰ ਨਾ ਲਾਂਭਾ ਦੇਵੇ ਵੀ ਮਾਸੀ ਤੂੰ ਮੈਨੂੰ ਦੱਸਣਾ ਸੀ।
ਨਹੀਂ, ਫਿਰ ਤੁਸੀਂ ਸਿਆਣੇ ਬਣੇ, ਤੁਸੀਂ ਜਾਣਾ ਸੀ ਨਾਲ।
ਓਹੋ, ਜੇ ਸਾਨੂੰ ਪੁੱਛਦੀ ਫੇਰ ਹੀ ਅਸੀਂ ਨਾਲ ਜਾਂਦੇ।
ਨਹੀਂ, ਐ ਇਕੱਲੀ ਜਾਣ ਵਾਲਾ ਤਾਂ ਗੱਲ ਬਣਦੀ ਨਹੀਂ ਕੋਈ।
ਲੈ ਨੈਬ, ਤੂੰ ਤਾਂ ਐਂ ਕਹਿਣਾ ਵੀ ਮਾਸੀ ਝੂਠ ਮਾਰਦੀ ਐ।
ਹੁਣ ਇੰਨੇ ਜਾਣੇ, ਇੰਨੇ ਪਰਿਵਾਰ ਦੇ ਮੈਂਬਰ ਹੋ, ਕੋਈ ਨਾ ਕੋਈ ਤਾਂ ਨਾਲ ਵਗ ਜਾਂਦਾ ਨਾ, ਫਿਰ ਕੋਈ ਗੱਲਬਾਤ ਹੀ ਹੋਈ ਹੋਣੀ ਐ ਇਕੱਲੀ ਵਗੀ।
ਸਤਿ ਸ਼੍ਰੀ ਅਕਾਲ।
ਲੈ ਗੱਲਬਾਤ ਕੀ ਹੋਣੀ ਸੀ, ਗੱਲਬਾਤ ਕੋਈ ਨਹੀਂ ਹੋਈ। ਲੈ ਆ ਵੀ ਤਾਂ ਮੇਰੀ ਨੂੰਹ ਐ ਵੱਡੀ, ਇਹਨੂੰ ਕਈ ਸਾਲ ਹੋ ਗਏ ਵਿਆਹੀ ਆਈ ਨੂੰ।
ਇਹ ਵਗ ਜਾਂਦੇ ਨਾਲ ਫਿਰ।
ਮੈਂ ਵੀਰੇ ਹੁਣ ਘਰ ਦੇ ਕੰਮ ਛੱਡ ਕੇ ਜਾਂਦੀ ਕਿਵੇਂ? ਨਾਲੇ ਤੈਨੂੰ
ਚਲ ਮਾਸੀ ਤੇ ਚੱਲ ਵਿਹਲੀ ਸੀ, ਇਹ ਤਾਂ ਨਾਲ ਵਗ ਜਾਂਦੀ।
ਬਾਕੀ ਬਈ ਰਾਇ ਕਰਨੀ ਜ਼ਰੂਰੀ ਹੁੰਦੀ ਹੈ।
ਹੂੰ।
ਜਦੋਂ ਬੁੜੀ ਨੇ ਚੱਕ ਕੇ ਝੋਲਾ ਤੁਰ ਪੈਣਾ, ਸਾਨੂੰ ਤਾਂ ਤੁਰਨ ਵੇਲੇ ਪਤਾ ਲੱਗਿਆ ਵੀ ਹੁਣ ਜਾਂਦੀ ਆ ਭਈ।
ਚਲੋ ਮੈਂ ਦੇਖੂੰਗਾ, ਕਰੂੰ ਮੈਂ ਘਰੇ ਜਾ ਕੇ ਗੱਲ, ਉਹਦੇ ਮੰਮੀ ਡੈਡੀ ਨਾਲ ਕਰਦਾ ਗੱਲ।
ਤੂੰ ਕਰ ਲਈ ਭਾਈ ਗੱਲ।
ਬਾਕੀ ਤੁਸੀਂ ਇਹ ਆਪ ਸਿਆਣੇ ਹੋ ਨਾ, ਤੁਸੀਂ ਆਪ ਵੀ ਉਹ ਕਰਿਆ ਕਰੋ ਨਾ।
ਪੁੱਤ ਮੇਰੀ ਗੱਲ ਸੁਣ, ਸਿਆਣੀ ਤਾਂ ਮੈਂ ਹੈਗੀ ਐ, ਤੂੰ ਵੀ ਕਹਤਾ ਸਿਆਣੀ ਐ, ਜੇ ਕੋਈ ਹੋਰ ਦੇਖੂ ਉਹਨੂੰ ਬੱਸਾਂ ਤੇ ਚੜ੍ਹਦੀ ਨੂੰ ਉਹ ਵੀ ਕਹੂਗਾ ਵੀ ਸਿਆਣੀ ਬਿਆਣੀ ਬੁੜੀ ਘਰੇ ਐ ਤੇ ਬਹੂ ਕੱਲੀ ਜਾਂਦੀ ਐ।
ਹੂੰ।
ਤੇ ਜੇ ਬਹੂ ਬੁੜੀ ਨੂੰ ਦੱਸਣਗੇ ਫੇਰ ਹੀ ਐ।
ਤਾਂ ਠੀਕ ਹੈ।
ਮੈਂ ਤਾਂ ਹੁਣ ਇੱਧਰ ਬਾੜੇ 'ਚ ਗਈ ਸੀ ਖੇਤ, ਮੈਂ ਕਿਹਾ ਚੱਲ ਕੋਈ ਸਬਜ਼ੀ ਭਾਜੀ ਤੋੜ ਲਿਆਵਾਂ, ਮੈਂ ਤਾਂ ਹੁਣ ਇਹਨੇ ਆ ਕੇ ਦੱਸਿਆ।
ਮੈਨੂੰ ਤਾਂ ਆਪ ਟੈਨਸ਼ਨ ਹੋ ਗਈ ਜਦੋਂ ਫੋਨ ਕਰਿਆ ਵੀ ਛੇਤੀ ਆ, ਮੈਂ ਕਿਹਾ ਪਤਾ ਨਹੀਂ ਕੀ ਐਡੀ ਵੱਡੀ ਗੱਲ ਹੋ ਗਈ।
ਬਾਕੀ ਬਈ ਅਗਲਾ ਆਪਦੇ ਧੀ ਪੁੱਤ 'ਚ ਕਸੂਰ ਨਹੀਂ ਕੱਢਦਾ ਹੁੰਦਾ, ਅਗਲਾ ਸਹੁਰਿਆਂ ਨੂੰ ਨਿੰਦਣ ਲੱਗ ਜਾਂਦਾ।
ਹਾਂ ਹਾਂਜੀ, ਉਹ ਤਾਂ ਠੀਕ ਹੈ।
ਇਹ ਗੱਲ ਤਾਂ ਗਲਤੀ ਹੈ ਨਾ।
ਨਹੀਂ, ਕੁੜੀ ਤਾਂ ਸਿਆਣੀ ਆ, ਸਾਡੀ ਆਉਣੀ ਜਾਣੀ ਆ ਪੂਰੀ, ਆਪਦਾ ਰਿਸ਼ਤੇਦਾਰੀ ਵਾਂਗੂ ਹੀ ਹੈ।
ਹੁਣ ਪੁੱਤ ਤੈਨੂੰ ਪਤਾ ਮੇਰਾ ਪੁੱਤ ਪਰਦੇਸਾਂ 'ਚ ਬੈਠਾ ਹੈ, ਹੈਂ, ਉਹ ਕੀ ਸੋਚੂਗਾ?
ਹੂੰ।
ਇਹ ਫੋਨ ਤੇ ਕੋਈ ਗੱਲ ਦੱਸੂਗੀ, ਮੇਰੇ ਪੁੱਤ ਦੇ ਮਨ 'ਚ ਕੀ ਆਊ?
ਉਹ ਤਾਂ ਠੀਕ ਹੈ,
ਇਹ ਵਾਧਾ ਵਧੂ, ਇਹ ਸਾਡਾ ਫਰਕ ਪਵਾਉਂਦੀ ਹੈ ਨਾ।
ਤਾਂ ਵਾਧਾ ਹੀ ਵਧੂਗਾ। ਨਾ ਨਾ, ਕੋਈ ਨਹੀਂ, ਤੁਸੀਂ ਆਪ ਹੀ ਨਿਬੇੜ ਲਿਆ ਕਰੋ, ਸਿਆਣੇ ਜਦੋਂ ਤੁਸੀਂ ਘਰ 'ਚ ਬੈਠੇ ਹੋ।
ਪੁੱਤ ਅਸੀਂ ਕੀ ਨਿਬੇੜ ਲਈਏ, ਸਾਨੂੰ ਦੱਸਦੇ ਨਹੀਂ ਪੁੱਛਦੇ ਨਹੀਂ। ਪਹਿਲੀ ਗੱਲ ਤਾਂ ਉੱਠਦੀ 12 ਵਜੇ ਹੈ, ਠੀਕ ਹੈ, ਅਸੀਂ ਠਾਉਂਦੇ ਨਹੀਂ ਜਿੱਦਾਂ ਦਾ ਮੁੰਡਾ ਗਿਆ ਵੀ ਚੱਲ ਉਹ ਜਾਣੇ, ਆਪ ਹੀ ਸੰਭਲ ਜੂਗੀ, ਆਪ ਹੀ ਕੋਈ ਕੰਮ ਧੰਦਾ ਕਰ ਲੂਗੀ। ਤੇ ਬਸ ਕਾਹਨੂੰ, ਇਹ ਤਾਂ ਸਾਡੀ ਇੱਕ ਨਹੀਂ ਸੁਣਦੀ। ਉਹ ਮੁੰਡੇ ਨੂੰ ਫੋਨ ਲਾ ਕੇ ਕਹਿ ਦਿੰਦੀ ਐ ਇੰਨੇ ਪੈਸੇ ਪਾਈ, ਉਹ ਵਿਚਾਰਾ ਤੈਨੂੰ ਪਤਾ ਗਿਆ ਤਾਂ 4 ਰੁਪਈਏ ਕਮਾਉਣ ਦਾ ਪ੍ਰਦੇਸਾਂ ਵਿੱਚ, ਕਿਹਦਾ ਜੀ ਕਰਦਾ ਆਪਦਾ ਘਰ-ਬਾਰ ਛੱਡਣ ਨੂੰ?
ਪੈਸਾ ਕਿਹੜਾ ਊਈਂ ਬਣਦਾ।
ਹਾਂ, ਪਰ ਗੱਲ ਨਹੀਂ ਸੁਣਦੀ। ਜਾ ਪੁੱਤ ਚਾਹ ਦੀ ਘੁੱਟ ਧਰ ਦੇ।
ਨਾ ਨਾ, ਚਾਹ ਨਹੀਂ, ਮੈਂ ਨਾ ਜਾਣਾ ਥੋੜਾ ਜਿਹਾ ਜਲਦੀ ਸੀਗਾ।
ਹੈਂ
ਕੋਈ ਨਹੀਂ, ਮੈਂ ਕਰਦਾ ਗੱਲ, ਬਾਕੀ ਤੁਸੀਂ ਆਪ ਕਰ ਲਿਆ।
ਤੂੰ ਕਰ ਭਾਈ, ਮੈਂ ਤਾਂ ਤੈਨੂੰ ਤਾਂ ਬੁਲਾਇਆ ਵੀ ਕੱਲ ਨੂੰ ਕੋਈ 19 21 ਹੋ ਗਈ ਫੇਰ ਨਾ ਤੁਸੀਂ ਸਾਨੂੰ ਕਿਹੋ ਵੀ ਸਾਨੂੰ ਤੁਸੀਂ ਦੱਸਿਆ ਨਹੀਂ।
ਹਾਂ ਹਾਂ ਹਾਂ।
ਤੈਨੂੰ ਮੈਂ ਤਲਾਹ ਕਰਤੀ, ਤੂੰ ਐ ਵਿਚੋਲਾ, ਸਾਡਾ ਫਰਜ਼ ਸੀ ਤੈਨੂੰ ਦੱਸਣ ਦਾ ਗੱਲ।
ਨਹੀਂ ਨਹੀਂ, ਠੀਕ ਹੈ, ਠੀਕ ਹੈ। ਨਾ ਕੋਈ ਨਹੀਂ, ਮੈਂ ਅੱਜ ਕਰਦਾ, ਸ਼ਾਮ ਨੂੰ ਗੱਲ ਕਰਦੇ ਹਾਂ।
ਹਾਂ, ਗੱਲ ਕਰਕੇ ਤੂੰ ਮੈਨੂੰ ਦੱਸੀ ਕੀ ਕਹਿੰਦੇ ਇਹਦੇ ਮਾਂ ਪਿਓ।
ਹਾਂ, ਠੀਕ ਹੈ, ਠੀਕ ਹੈ।
ਚੰਗਾ, ਚਾਹ ਦੀ ਘੁੱਟ ਤਾਂ ਪੀ ਜਾਂਦਾ।
ਬਸ ਬਸ ਬਸ।
ਲੈ ਦੇਖ ਲੈ, ਕਿਉਂ ਇਹ ਵੀ ਪੈਰ ਤੇ ਪਾਣੀ ਪੈਣ ਦਿੰਦਾ?
ਇਹ ਵੀ ਮੰਮੀ ਹੁਣ ਉਹਦੇ ਪੇਕਿਆਂ ਦੀ ਵਾਰ ਹੀ ਕਰਾ ਗਈ।
ਹਾਂ ਹਾਂ, ਆ ਕਿ ਇਹੋ ਜੀ ਤਾਂ ਕੁੜੀ ਹੈ ਨਹੀਂ, ਹੋਰ ਅਸੀਂ ਝੂਠ ਮਾਰਦੇ ਆਂ।
ਬਾਕੀ ਮੰਮੀ ਮੈਂ ਕਹਿ ਤਾਂ ਦਿੱਤਾ ਵੀ ਕੁੜੀ ਵਾਲੇ ਤਾਂ ਆਪਦੀ ਧੀ ਨੂੰ ਤਾਂ ਅਗਲਾ ਨਿੰਦਦਾ ਨਹੀਂ ਹੁੰਦਾ, ਸਹੁਰਿਆਂ 'ਚ ਹੀ ਕਸੂਰ ਕੱਢਦੇ ਹੁੰਦੇ ਆ।
ਗੱਲ ਤਾਂ ਉਹੀ ਹੈ, ਹੁਣ ਮੁੰਡੇ ਕੋਲੇ ਪਤਾ ਕੀ ਬੱਤੀਆਂ ਪਰੋਊਗੀ, ਮੇਰੇ ਨਾਲ ਕੋਈ ਗਿਆ ਨਹੀਂ, ਮੈਂ ਇਕੱਲੀ ਨੂੰ ਜਾਣਾ ਪਿਆ, ਸੌ ਸੌ ਗੱਲਾਂ ਚ ਹੋਊਗੀ ਮੁੰਡੇ ਦੇ।
ਬਾਕੀ ਮੰਮੀ ਕੰਮ ਦੀ ਰੁੱਤ ਹੈ, ਆਪ ਵੀ ਉਹ ਸਿਆਣੀ ਆ, ਉਹਨੂੰ ਪਤਾ ਹੀ ਹੈ ਵੀ ਕਿੰਨੇ ਕੰਮ ਹੈ ਆਪਣੇ।
ਹਾਂ ਨਾ ਚੱਲ ਅੱਜ ਨਾ ਜਾਂਦੀ ਦਵਾਈ ਲੈਣ, ਕੱਲ ਨੂੰ ਵਗ ਜਾਂਦੀ, ਮੈਂ ਵਗ ਜਾਂਦੀ ਕੱਲ, ਪਰ ਉਹਨੇ ਤਾਂ ਅੱਗ ਮਚਾਤੀ, ਅੱਜ ਹੀ ਜਾਣਾ।
ਚੱਲ ਕੋਈ ਨਾ ਮੰਮੀ, ਆਪੇ ਪਤਾ ਲੱਗ ਜੂ ਹੁਣ ਉਹਨੂੰ, ਉਹਦੇ ਕੰਨਾਂ ਸੋਰੀ ਤਾਂ ਗੱਲ ਪੈ ਹੀ ਜਾਊ।
ਆਪੇ ਹੁਣ ਦੱਸੂਗਾ ਜਾ ਕੇ ਉਹਦੇ ਮਾਂ ਪਿਓ ਨੂੰ, ਤੇ ਆਪਣਾ ਦੱਸਣ ਦਾ ਫਰਜ਼ ਸੀ ਆਪੀ ਕਿਵੇਂ ਮਰਜ਼ੀ, ਫਿਰ ਆਪਾਂ ਉੱਤੋਂ ਦੀ ਵੱਜਾਂਗੇ ਹੁਣ ਵੀ ਭਾਈ ਅਸੀਂ ਤਾਂ ਤੁਹਾਨੂੰ ਦੱਸਿਆ ਸੀ।
ਹਾਂ।
ਹਾਂ ਚੱਲ ਠੀਕ ਹੈ, ਚੱਲ ਕਰ ਲੈ ਚਾਹ ਦੀ ਘੁੱਟ।
ਚੰਗਾ, ਲੈ ਫੜਾਓ।
ਹੂੰ। ਹਾਏ ਹਾਏ, ਗਰਮੀ ਜੀ ਬਾਹਲੀ ਹੋਈ ਪਈ ਐ।